ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਚੋਰ ਵੜਦਾ ਹੈ ਅਤੇ ਰਾਤ ਦੇ ਬਾਰਾਂ ਵਜੇ ਪਿੰਡ ਦੇ ਵਿੱਚ ਜਾ ਕੇ ਇੱਕ ਵੱਡੀ ਕੋਠੀ ਦੇ ਵਿੱਚ ਕਈ ਲੱਖਾਂ ਰੁਪਏ ਦੀ ਚੋਰੀ ਕਰ ਲੈਂਦਾ ਹੈ। ਕੁਝ ਗਹਿਣੇ ਗੱਟੇ ਨਗਦ ਅਤੇ ਉੱਥੋਂ ਇੱਕ ਕੀਮਤੀ ਅੰਗੂਠੀ, ਜਿਸ ਦਾ ਨਗ ਜਿਹੜਾ ਸੀ ਉਹ ਹੀਰੇ ਦਾ ਬਣਿਆ ਸੀ, ਉੱਥੋਂ ਚੁੱਕ ਲਿਆਂਦਾ ਹੈ ਅਤੇ ਆਪਣੇ ਜਿਹੜੇ ਪਿੱਠੂ ਬੈਗ ਹੈ ਉਸ ਦੇ ਵਿੱਚ ਸਾਰਾ ਸਮਾਨ ਲੱਦ ਲੈਂਦਾ ਹੈ। ਹੁਣ ਰਾਤ ਦੇ ਦੋ ਕੁ ਵੱਜ ਚੁੱਕੇ ਸਨ ਅਤੇ ਉਹ ਸੋਚਦਾ ਹੈ ਵੀ ਕਿਉਂ ਨਾ ਇੱਕ ਹੋਰ ਘਰ ਚੋਰੀ ਕੀਤੀ ਜਾਵੇ ਅਤੇ ਉਹ ਇੱਕ ਹੋਰ ਘਰ ਦੇ ਵਿੱਚ ਜਾ ਵੜਦਾ ਹੈ। ਉਸ ਘਰ ਦੇ ਵਿੱਚ ਸਾਰਾ ਸੰਨਾਟਾ ਸੀ ਅਤੇ ਕੋਈ ਵੀ ਲਾਈਟ ਜਗ ਨਹੀਂ ਰਹੀ ਸੀ ਅਤੇ ਚੋਰ ਕਹਿੰਦਾ ਹੈ ਵੀ ਇਸ ਘਰ ਦੇ ਵਿੱਚ ਚੱਲਦੇ ਹਾਂ, ਲਾਈਟ ਜਗ ਨਹੀਂ ਰਹੀ ਹੈ, ਸ਼ਾਇਦ ਜਿਹੜੇ ਮਾਲਕ ਹਨ ਉਹ ਘਰ ਤੋਂ ਬਾਹਰ ਗਏ ਹਨ। ਚਲੋ ਜੀ, ਕੰਧ ਕੁੱਦਦਾ ਹੈ ਅਤੇ ਘਰ ਦੇ ਵਿੱਚ ਜਾ ਵੜਦਾ ਹੈ। ਹੁਣ ਜਿਵੇਂ ਹੀ ਘਰ ਦੇ ਵਿੱਚ ਵੜਿਆ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਵੀ ਇੱਥੇ ਤਾਂ ਇੱਕ ਕੱਲੀ ਜਿਹੜੀ ਇੱਕ ਵਿਧਵਾ ਔਰਤ ਪੈਂਤੀ ਕੁ ਸਾਲ ਦੀ ਪਈ ਹੈ। ਹੁਣ ਉਸ ਨੂੰ ਦੇਖ ਕੇ ਉੱਥੇ ਆਉਣ ਦੀ ਉਸ ਦੀ ਸਾਰੀ ਨੀਅਤ ਜਿਹੜੀ ਹੈ ਬਦਲ ਜਾਂਦੀ ਹੈ। ਚੋਰ ਜਿਹੜਾ ਹੈ ਚੋਰੀ ਕਰਨਾ ਭੁੱਲ ਜਾਂਦਾ ਹੈ, ਉਸ ਦੀ ਨੀਅਤ ਦੇ ਵਿੱਚ ਖੋਟ ਆ ਜਾਂਦਾ ਹੈ, ਉਸ ਤੇ ਹੋਰ ਹੀ ਤਰ੍ਹਾਂ ਦਾ ਵਾਸਨਾ ਦਾ ਪ੍ਰਭਾਵ ਹੋ ਜਾਂਦਾ ਹੈ। ਹੁਣ ਉਹ ਚੋਰ ਕੀ ਕਰਦਾ ਹੈ, ਆਪਣਾ ਪਿੱਠੂ ਬੈਗ ਰੱਖਦਾ ਹੈ ਇੱਕ ਸਾਈਡ ਤੇ। ਹੁਣ ਉਹ ਚੋਰ ਕੀ ਕਰਦਾ ਹੈ ਵੀ ਆਪਣਾ ਪਿੱਠੂ ਬੈਗ ਇੱਕ ਸਾਈਡ ਤੇ ਰੱਖਦਾ ਹੈ ਅਤੇ ਉਸ ਵਿਧਵਾ ਔਰਤ ਦੀ ਬਾਂਹ ਨੂੰ ਆਪਣੇ ਹੱਥ ਨਾਲ ਛੂਹਣ ਲੱਗ ਪੈਂਦਾ ਹੈ। ਹੁਣ ਚੋਰ ਦਾ ਸਾਰਾ ਮਨ ਜਿਹੜਾ ਸੀ ਉਹ ਖਰਾਬ ਹੋ ਗਿਆ ਸੀ। ਉਸਦੇ ਮਨ ਦੇ ਵਿੱਚ ਗਲਤ ਵਿਚਾਰ ਤਰ੍ਹਾਂ ਤਰ੍ਹਾਂ ਦੇ ਚੱਲ ਰਹੇ ਸਨ ਅਤੇ ਇਸ ਤੋਂ ਵੀ ਅੱਗੇ ਵੱਧ ਜਾਂਦਾ ਹੈ। ਜਿਵੇਂ ਹੀ ਉਹ ਥੋੜਾ ਹੋਰ ਮੋਢੇ ਦੇ ਉੱਪਰ ਆਪਣਾ ਹੱਥ ਫੇਰਦਾ ਹੈ ਤਾਂ ਇੰਨੇ ਦੇ ਨਾਲ ਹੀ ਉਸ ਵਿਧਵਾ ਔਰਤ ਨੂੰ ਜਾਗ ਆ ਜਾਂਦੀ ਹੈ। ਚੋਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਅਤੇ ਉਹ ਚੋਰੀ ਛੁਪੇ ਉਸ ਮੰਜੇ ਦੇ ਹੇਠਾਂ ਵੜ ਜਾਂਦਾ ਹੈ ਜਿੱਥੇ ਕਿ ਉਹ ਵਿਧਵਾ ਔਰਤ ਜਿਹੜੀ ਸੀ ਸੋਈ ਸੀ ਅਤੇ ਮੰਜੇ ਦੇ ਹੇਠਾਂ ਲੁਕ ਜਾਂਦਾ ਹੈ। ਹੁਣ ਉਸ ਔਰਤ ਨੂੰ ਲੱਗਦਾ ਹੈ ਵੀ ਕੋਈ ਤਾਂ ਇੱਥੇ ਜ਼ਰੂਰ ਆਇਆ ਸੀ, ਮੈਨੂੰ ਪੂਰਾ ਯਕੀਨ ਹੈ ਕਿਸੇ ਨੇ ਮੈਨੂੰ ਛੂਹਿਆ ਹੈ। ਉਹ ਘਰ ਦੇ ਵਿੱਚ ਇੱਧਰ ਉੱਧਰ ਦੇਖਦੀ ਹੈ ਲੇਕਿਨ ਉਸ ਨੂੰ ਚੋਰ ਜਿਹੜਾ ਹੈ ਉਹ ਨਜ਼ਰ ਨਹੀਂ ਆਉਂਦਾ। ਤਾਂ ਫਿਰ ਉਹ ਕੀ ਕਰਦੀ ਹੈ, ਉੱਥੇ ਕੋਲ ਇੱਕ ਘੜਾ ਪਿਆ ਹੁੰਦਾ ਹੈ, ਘੜੇ ਦੇ ਵਿੱਚੋਂ ਪਾਣੀ ਭਰ ਕੇ ਉਹ ਪੀ ਲੈਂਦੀ ਹੈ ਅਤੇ ਵਾਪਸ ਜਿਹੜੀ ਹੈ ਸੋ ਜਾਂਦੀ ਹੈ। ਉਸ ਤੋਂ ਬਾਅਦ ਚੋਰ ਜੋ ਕਰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਹੁਸ਼ਿਆਰਪੁਰ ਦੇ ਥੋੜੀ ਹੀ ਦੂਰ ਇੱਕ ਛੋਟਾ ਜਿਹਾ ਪਿੰਡ ਹੁੰਦਾ ਹੈ ਜਿੱਥੇ ਇੱਕ ਸਿਮਰਨ ਨਾਮ ਦਾ ਮੁੰਡਾ ਰਹਿੰਦਾ ਹੈ। ਸਿਮਰਨ ਜਿਹੜਾ ਹੈ ਉਹ ਬੜਾ ਹੀ ਇੱਕ ਅਯਾਸ਼ ਕਿਸਮ ਦਾ ਆਦਮੀ ਸੀ, ਬੜੀਆਂ ਸ਼ਰਾਬਾਂ ਪੀਂਦਾ ਅਤੇ ਜੂਆ ਖੇਡਦਾ ਅਤੇ ਜਦੋਂ ਵੀ ਜੂਆ ਹਾਰ ਜਾਂਦਾ ਤਾਂ ਫਿਰ ਉਹ ਘਰ ਦੀ ਕੁਝ ਨਾ ਕੁਝ ਚੀਜ਼ ਵੇਚ ਕੇ ਉਸ ਦਾ ਜਿਹੜਾ ਕਰਜ਼ਾ ਸੀ ਉਹ ਉਤਾਰ ਦਿੰਦਾ। ਲੇਕਿਨ ਕਈ ਵਾਰ ਉਹ ਜਿੱਤ ਵੀ ਜਾਂਦਾ ਸੀ, ਤਾਂ ਫਿਰ ਜਿੱਤੇ ਪੈਸਿਆਂ ਦਾ ਉਹ ਹੋਰ ਜੂਆ ਖੇਡਦਾ, ਉਸ ਤੋਂ ਕਈ ਵਾਰ ਹੋਰ ਜ਼ਿਆਦਾ ਜਿੱਤ ਜਾਂਦਾ। ਤਾਂ ਕਈ ਵਾਰ ਉਸਨੇ ਘਰ ਦੇ ਵਿੱਚ ਵੱਡੀਆਂ ਚੀਜ਼ਾਂ ਵੀ ਲਿਆ ਕੇ ਦਿੱਤੀਆਂ, ਜਿਵੇਂ ਮੋਟਰਸਾਈਕਲ, ਟੀਵੀ, ਫਰਿੱਜ ਵਗੈਰਾ। ਤਾਂ ਕਰਕੇ ਉਹ ਬੜਾ ਖੁਸ਼ ਸੀ ਵੀ ਚਲੋ ਕਈ ਵਾਰ ਆਪਾਂ ਜਿੱਤ ਜਾਂਦੇ ਹਾਂ, ਫਿਰ ਕੀ ਹੋਇਆ ਕਈ ਵਾਰੀ ਹਾਰ ਗਏ। ਐਸੇ ਹੀ ਤਰ੍ਹਾਂ ਇੱਕ ਵਾਰ ਉਸਨੇ ਢਾਈ ਲੱਖ ਦੀ ਜਿਹੜੀ ਹੈ ਉਹ ਜੂਏ ਦੀ ਬਾਜੀ ਲਗਾ ਦਿੱਤੀ, ਕਿਉਂਕਿ ਉਹ ਹੁਸ਼ਿਆਰਪੁਰ ਸ਼ਹਿਰ ਦੇ ਇੱਕ ਮਸ਼ਹੂਰ ਕਸੀਨੋ ਦੇ ਵਿੱਚ, ਜੋ ਕਿ ਪੁਲਿਸ ਤੋਂ ਲੁਕ ਛੁਪ ਕੇ ਚੱਲਦਾ ਸੀ, ਉਸ ਦੇ ਵਿੱਚ ਗਿਆ ਸੀ। ਤਾਂ ਢਾਈ ਲੱਖ ਦੀ ਜਿਵੇਂ ਹੀ ਬਾਜੀ ਲਗਾ ਦਿੱਤੀ ਤਾਂ ਉਸ ਕੋਲ ਜਿਹੜਾ ਢਾਈ ਲੱਖ ਹੁੰਦਾ ਨਹੀਂ ਹੈ, ਉਹ ਤਾਂ ਪੰਜਾਹ ਹਜ਼ਾਰ ਆਪ ਦਿੰਦਾ ਹੈ ਅਤੇ ਦੋ ਲੱਖ ਜਿਹੜਾ ਇੱਕ ਦੋਸਤ ਤੋਂ ਉਧਾਰ ਲੈ ਕੇ ਉਸ ਦੇ ਵਿੱਚ ਲਗਾ ਦਿੰਦਾ ਹੈ। ਹੁੰਦਾ ਉਹੀ ਹੈ ਜੋ ਕਿ ਹਰ ਜੁਆਰੀ ਦੇ ਨਾਲ ਅੰਤ ਦੇ ਵਿੱਚ ਹੋ ਜਾਂਦਾ ਹੈ, ਉਹੀ ਗੱਲ ਹੁੰਦੀ ਹੈ। ਤਾਂ ਉਹ ਜਿਹੜਾ ਢਾਈ ਲੱਖ ਹੈ ਉਹ ਮਿੱਟੀ ਹੋ ਜਾਂਦਾ ਹੈ, ਹਾਰ ਜਾਂਦਾ ਹੈ। ਬੜਾ ਤਰਲਾ ਮਿੰਨਤਾਂ ਕਰਦਾ ਹੈ ਵੀ ਜ਼ਰੂਰ ਮੇਰੇ ਨਾਲ ਕੋਈ ਸਾਜ਼ਿਸ਼ ਹੋਈ ਹੈ, ਲੇਕਿਨ ਅਗਲੇ ਬਗਾਨੇ ਪੁੱਤ ਇੱਕ ਨਹੀਂ ਸੁਣਦੇ, ਦੋ ਮਾਰ ਕੇ ਲਫੇੜੇ ਅਤੇ ਢਾਈ ਲੱਖ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਹੈ। ਹੁਣ ਜਿਹੜਾ ਸਿਮਰਨ ਹੈ ਉਹ ਸੋਚਦਾ ਹੈ ਵੀ ਆਹ ਕੀ ਹੋ ਗਿਆ। ਦੋਸਤ ਵੀ ਹੁਣ ਡੰਡਾ ਚੜ੍ਹਾ ਦਿੰਦਾ ਹੈ ਵੀ ਹੁਣ ਜੇਕਰ ਤੂੰ ਮੇਰੇ ਪੈਸੇ ਨਾ ਦਿੱਤੇ ਤਾਂ ਫਿਰ ਦੇਖ ਲਈਂ ਤੇਰਾ ਘਰ ਜਿਹੜਾ ਹੈ ਮੈਂ ਨੱਪ ਲੈਣਾ ਹੈ, ਕਬਜ਼ਾ ਮੈਂ ਕਰ ਲੈਣਾ ਹੈ, ਤੇਰੇ 'ਚ ਇੰਨੀ ਜਾਨ ਨਹੀਂ ਵੀ ਮੇਰੇ ਤੋਂ ਕਬਜ਼ਾ ਛਡਾ ਸਕੇ, ਮੇਰੇ ਕੋਲ ਪ੍ਰੂਫ ਹੈ, ਚੰਗਾ ਤੂੰ ਜ਼ੁਬਾਨ ਦਿੱਤੀ ਹੈ ਅਤੇ ਇਸ ਸਟਾਂਪ ਪੇਪਰ ਤੇ ਤੇਰੇ ਸਾਈਨ ਹਨ, ਜੇਕਰ ਬੱਚੂ ਤੂੰ ਦੋ ਲੱਖ ਰੁਪਇਆ ਆਉਣ ਵਾਲੀ ਇੱਕੀ ਤਰੀਕ ਨੂੰ ਮੈਨੂੰ ਨਾ ਦਿੱਤਾ ਤਾਂ ਫਿਰ ਦੇਖੀਂ ਤੇਰਾ ਬਣਦਾ ਕੀ ਹੈ। ਹੁਣ ਸਿਮਰਨ ਬੜੇ ਸੋਚਾਂ ਵਿੱਚ ਪੈ ਜਾਂਦਾ ਹੈ। ਉਹ ਆਸੇ-ਪਾਸੇ ਤਰਲੇ ਮਿੰਨਤਾਂ ਕੱਢਦਾ ਹੈ ਵੀ ਦੋ ਲੱਖ ਮੈਨੂੰ ਉਧਾਰਾ ਦੇ ਦਿਓ, ਮੈਂ ਇਸ ਫਲਾਣੇ ਬੰਦੇ ਦਾ ਉਤਾਰਨਾ ਹੈ, ਦੋ ਲੱਖ ਮੈਨੂੰ ਦੇ ਦਿਓ। ਪਰ ਇੰਨੀ ਛੇਤੀ ਦੋ ਲੱਖ ਆਉਣਾ ਤਾਂ ਬੜੀ ਮੁਸ਼ਕਲ ਦੀ ਗੱਲ ਹੈ। ਉਹ ਬੜੇ ਇੱਧਰ ਉੱਧਰ ਤਰਲੇ ਮਾਰਦਾ ਹੈ, ਲੇਕਿਨ ਹਾਰ ਥੱਕ ਕੇ ਮਸਾਂ ਹੀ ਪੰਦਰਾਂ ਤਰੀਕ ਤੱਕ ਉਸ ਕੋਲ ਸਿਰਫ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਇਕੱਠਾ ਹੁੰਦਾ ਹੈ। ਸਿਮਰਨ ਸੋਚਦਾ ਹੈ ਵੀ ਆਹ ਤਾਂ ਗੱਲ ਪੁੱਠੀ ਪੈ ਗਈ, ਬਾਜੀ ਬਿਲਕੁਲ ਉਲਟ ਹੋ ਗਈ, ਹੁਣ ਤਾਂ ਬੇਲੀਆ ਘਰ ਗਿਆ, ਘਰ ਤੋਂ ਬੇਘਰ ਹੋ ਜਾਵਾਂਗੇ। ਜਿਹੜੇ ਘਰ ਦੇ ਹੈ, ਮੇਰੀ ਮਾਤਾ ਹੈ ਬੁੱਢੀ, ਉਹ ਵੀ ਵਿਚਾਰੀ ਹੁਣ ਉਹਨੂੰ ਮੈਂ ਕਿੱਥੇ ਲੈ ਕੇ ਜਾਵਾਂਗਾ, ਕਿੱਥੇ ਜਾਵਾਂਗਾ। ਹੁਣ ਜਿਹੜੀ ਮਾਤਾ ਹੈ ਮੇਰੀ ਬੁੱਢੀ, ਉਹਨੂੰ ਵਿਚਾਰੀ ਨੂੰ ਮੈਂ ਇਸ ਉਮਰੇ ਕਿੱਥੇ ਧੱਕੇ ਖਵਾਵਾਂਗਾ। ਮੇਰਾ ਤਾਂ ਸੁਪਨਾ ਸੀ ਵੀ ਉਸ ਨੂੰ ਇੱਕ ਅਮੀਰ ਕੋਠੀ ਦੇ ਵਿੱਚ ਲੈ ਕੇ ਵਸਾਵਾਂਗਾ, ਜੂਆ ਖੇਡ ਖੇਡ ਕੇ ਇੰਨਾ ਪੈਸਾ ਕਮਾਵਾਂਗਾ, ਲੇਕਿਨ ਆਹ ਤਾਂ ਬਾਜੀ ਪੁੱਠੀ ਪੈ ਗਈ। ਹੁਣ ਸਿਮਰਨ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਚੱਲਣੇ ਸ਼ੁਰੂ ਹੋ ਜਾਂਦੇ ਹਨ। ਸਿਮਰਨ ਦੀ ਉਮਰ ਤਕਰੀਬਨ ਤੀਹ ਕੁ ਸਾਲ ਦੀ ਸੀ ਅਤੇ ਹਾਲੇ ਵੀ ਉਹ ਕੁਆਰਾ ਬੈਠਾ ਸੀ, ਕਿਉਂਕਿ ਕੰਮਕਾਰ ਕੋਈ ਕਰਦਾ ਨਹੀਂ ਸੀ ਅਤੇ ਸਾਰੇ ਪਿੰਡ ਦੇ ਵਿੱਚ ਜੁਆਰੀ ਹੋਣ ਕਰਕੇ ਉਸ ਦਾ ਨਾਮ ਜਿਹੜਾ ਸੀ ਉਹ ਬਦਨਾਮ ਚੱਲਦਾ ਸੀ। ਹੁਣ ਸਿਮਰਨ ਸੋਚਦਾ ਹੈ, ਬੇਲੀਆ ਐਵੇਂ ਆਪਣਾ ਕੰਮ ਨਹੀਂ ਬਣਨਾ, ਚਲੋ ਆਪਾਂ ਹੀ ਕਰਦੇ ਹਾਂ ਵੀ ਨਾਲ ਵਾਲਾ ਇੱਕ ਪਿੰਡ ਹੈ ਛੋਟਾ ਜਿਹਾ, ਉਹਦੇ ਵਿੱਚ ਚੱਲਦੇ ਹਾਂ ਅਤੇ ਉੱਥੇ ਇੱਕ ਚੋਰੀ ਕਰਕੇ ਜਿਹੜਾ ਵੀ ਪੈਸਾ ਗੱਟਾ ਬਣੇਗਾ ਉੱਥੋਂ ਲਿਆ ਕੇ ਆਪਣਾ ਕਰਜ਼ਾ ਉਤਾਰ ਲਾਂਗੇ। ਸਿਮਰਨ ਜਿਹੜਾ ਹੈ ਉਵੇਂ ਹੀ ਕਰਦਾ ਹੈ। ਰਾਤ ਦੇ ਦਸ ਕੁ ਵਜੇ ਉੱਥੋਂ ਆਪਣੇ ਪਿੰਡ ਚੋਂ ਨਿਕਲ ਜਾਂਦਾ ਹੈ, ਆਪਣੇ ਮੋਟਰਸਾਈਕਲ ਦੀ ਨੰਬਰ ਪਲੇਟ ਉਤਾਰ ਦਿੰਦਾ ਹੈ ਅਤੇ ਮੋਟਰਸਾਈਕਲ ਪਿੰਡ ਦੇ ਬਾਹਰਲੇ ਪਾਸੇ ਲੋਕ ਲਗਾ ਕੇ ਖੜਾ ਦਿੰਦਾ ਹੈ ਅਤੇ ਆਪ ਪੈਰੀਂ ਉਸ ਪਿੰਡ ਦੇ ਵਿੱਚ ਚਲਾ ਜਾਂਦਾ ਹੈ। ਹੁਣ ਮੂੰਹ ਤਾਂ ਉਸਨੇ ਬੰਨ੍ਹ ਰੱਖਿਆ ਸੀ। ਉਸਨੂੰ ਇੱਕ ਸੂਹ ਮਿਲਦੀ ਹੈ ਦਿਨੇ, ਕਿਉਂਕਿ ਉਸ ਪਿੰਡ ਦੇ ਵਿੱਚ ਉਹ ਆਇਆ ਸੀ ਅਤੇ ਪੂਰੀ ਸੂਹ ਹੁੰਦੀ ਹੈ ਵੀ ਇਸ ਪਿੰਡ ਦੇ ਵਿੱਚ ਫਲਾਣੀ ਕੋਠੀ ਦੇ ਵਿੱਚ ਕੋਈ ਖਾਸ ਪਹਿਰਾ ਨਹੀਂ ਹੁੰਦਾ, ਇੱਕ ਬੁੱਢੇ ਮਾਤਾ ਪਿਤਾ ਰਹਿੰਦੇ ਹਨ ਅਤੇ ਮੁੰਡਾ ਜਿਹੜਾ ਹੈ ਐਨ ਆਰ ਆਈ ਹੈ, ਇੱਕ ਭਈਆ ਰਹਿੰਦਾ ਹੈ। ਭਈਏ ਨੂੰ ਦਿਨੇ ਹੀ ਇੱਕ ਸ਼ਰਾਬ ਦੀ ਬੋਤਲ ਦੇ ਦਿੰਦਾ ਹੈ, ਜਿਸ ਦੇ ਵਿੱਚ ਕੁਝ ਗੋਲੀਆਂ ਨਸ਼ੇ ਵਾਲੀਆਂ ਮਿਲਾ ਰੱਖੀਆਂ ਹੁੰਦੀਆਂ ਹਨ। ਰਾਤ ਨੂੰ ਭਈਆ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੁੰਦਾ ਹੈ। ਹੁਣ ਉਹ ਚੁੱਪਚਾਪ ਕੋਠੀ ਦੇ ਵਿੱਚ ਐਂਟਰ ਹੁੰਦਾ ਹੈ, ਕਿਉਂਕਿ ਭਈਆ ਉਸਨੇ ਸਵਾਤਾ ਸੀ। ਬੁੱਢੇ ਮਾਤਾ ਪਿਤਾ ਨੂੰ ਵਿਚਾਰਿਆਂ ਨੂੰ ਕੁਝ ਪਤਾ ਨਹੀਂ ਸੀ, ਉਹ ਤਾਂ ਭਈਏ ਭਰੋਸੇ ਸੁੱਤੇ ਸੀ ਅਤੇ ਅੰਦਰ ਜਾ ਕੇ ਜੋ ਵੀ ਉਸ ਨੂੰ ਲੱਭਦਾ ਹੈ ਕੀਮਤੀ, ਜੋ ਉਸਦੇ ਬੈਗ ਦੇ ਵਿੱਚ ਆ ਸਕਦਾ ਸੀ, ਸਾਰਾ ਕੁਝ ਚੱਕ ਲੈਂਦਾ ਹੈ ਅਤੇ ਦੋ ਘੰਟਿਆਂ ਦੇ ਵਿੱਚ ਸਾਰਾ ਕੁਝ ਵੈਕਿਊਮ ਕਲੀਨਰ ਵਾਂਗ ਸਾਫ਼ ਕਰ ਦਿੰਦਾ ਹੈ। ਰਾਤ ਦੇ ਦੋ ਵੱਜ ਜਾਂਦੇ ਹਨ। ਹੁਣ ਉਹ ਸੋਚਦਾ ਹੈ ਵੀ ਵਾਹ ਭਈ ਵਾਹ, ਬੜਾ ਨਜ਼ਾਰਾ ਆ ਗਿਆ, ਢਾਈ ਲੱਖ ਤਾਂ ਮੈਂ ਸਿੱਧਾ ਨਗਦੀ ਚੱਕ ਲਈ ਅਤੇ ਬਾਕੀ ਜਿਹੜਾ ਹੈ ਗਹਿਣੇ ਗੱਟੇ ਹੋ ਗਏ। ਇੱਕ ਵਧੀਆ ਅੰਗੂਠੀ ਮੈਂ ਬੁੱਢੇ ਦੇ ਅੰਗੂਠੇ ਵਿੱਚੋਂ ਲਾਹ ਲਈ, ਜਿਸ ਦੀ ਕੀਮਤ ਮੈਨੂੰ ਬਹੁਤ ਜ਼ਿਆਦਾ ਲੱਗਦੀ ਹੈ। ਇਸ ਦੇ ਉੱਤਰ ਸ਼ਾਇਦ ਇਹ ਮੈਨੂੰ ਕੱਚ ਨਹੀਂ ਲੱਗਦਾ, ਕਿਉਂਕਿ ਸੋਨੇ ਦੇ ਉੱਪਰ ਕੱਚ ਸ਼ਾਇਦ ਹੀ ਕੋਈ ਲਵਾਵੇਗਾ, ਇਹ ਮੈਨੂੰ ਹੀਰਾ ਲੱਗਦਾ ਹੈ। ਬੜਾ ਖੁਸ਼ ਹੁੰਦਾ ਹੈ ਵੀ ਚਲੋ ਵਧੀਆ ਗੱਲ ਹੈ, ਬੜਾ ਵੱਡਾ ਹੱਥ ਲੱਗਿਆ ਹੈ, ਇਹ ਤਾਂ ਮੇਰਾ ਕਰਜ਼ਾ ਤਾਂ ਉਤਾਰੇਗਾ, ਮੇਰੇ ਜਿਹੜੀ ਕੋਠੀ ਵਾਲਾ ਸੁਪਨਾ ਹੈ ਉਹ ਵੀ ਸ਼ਾਇਦ ਪੂਰਾ ਕਰ ਦੇ। ਮੈਂ ਇਸ ਪੈਸੇ ਨੂੰ ਜੂਏ ਵਿੱਚ ਲਗਾਵਾਂਗਾ, ਸ਼ਾਇਦ ਮੈਂ ਵੱਡੀ ਕੋਠੀ ਜਿੰਨੇ ਪੈਸੇ ਜਿਹੜੇ ਹੈ ਉਹ ਕਮਾ ਲਵਾਂਗਾ ਜੂਆ ਖੇਡ ਕੇ, ਜ਼ਰੂਰ ਮੈਂ ਅੱਜ ਵੱਡੀ ਕੋਠੀ ਪਾ ਕੇ ਹਟਾਂਗਾ। ਚਲੋ ਜੀ, ਇੰਨਾ ਸੋਚ ਹੀ ਰਿਹਾ ਸੀ, ਮਨ ਦੇ ਵਿੱਚ ਉਸਦੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਲੱਡੂ ਫੁੱਟ ਰਹੇ ਸੀ, ਬੜਾ ਖੁਸ਼ ਹੋ ਰਿਹਾ ਸੀ। ਲੇਕਿਨ ਉਹ ਜਿਵੇਂ ਹੀ ਜਾਂਦਾ ਹੈ, ਕਹਿੰਦੇ ਨਹੀਂ ਹੁੰਦੇ ਲਾਲਚ ਬੁਰੀ ਬਲਾ ਹੈ, ਜਿਹੜਾ ਲਾਲਚੀ ਬੰਦਾ ਹੁੰਦਾ ਹੈ ਉਸਦੇ ਮਨ ਦੇ ਵਿੱਚ ਲਾਲਚ ਕਦੇ ਭਰਦਾ ਨਹੀਂ ਹੈ। ਹੁਣ ਉਹ ਇੱਕ ਹੋਰ ਜੂਏ ਦੀ ਬਾਜੀ ਖੇਡਦਾ ਹੈ। ਉਹ ਸੋਚਦਾ ਹੈ ਬੇਲੀਆ ਇੱਕ ਘਰ ਤਾਂ ਆਪਾਂ ਲੁੱਟ ਲਿਆ, ਚਲੋ ਦੂਜਾ ਘਰ ਇੱਕ ਹੋਰ ਲੁੱਟ ਲੈਂਦੇ ਹਾਂ, ਹੋਵੇ ਨਾ ਹੋਵੇ ਦਸ ਕੁ ਹਜ਼ਾਰ ਰੁਪਇਆ ਤਾਂ ਆ ਹੀ ਜਾਏਗਾ, ਜੇਕਰ ਫਿਰ ਕੀ ਹੋਇਆ ਗਰੀਬ ਘਰ ਹੈ ਤਾਂ। ਸਾਰੇ ਪਿੰਡ ਦੇ ਵਿੱਚ ਗੇੜੇ ਮਾਰਦਾ ਹੈ। ਇੱਕ ਘਰ ਦੇ ਬਾਹਰ ਉਸਨੂੰ ਕੋਈ ਵੀ ਲਾਈਟ ਜਿਹੜੀ ਹੈ ਉਹ ਮੱਚਦੀ ਦਿਖਾਈ ਨਹੀਂ ਦਿੰਦੀ, ਲਾਈਟ ਕੋਈ ਵੀ ਜਗਦੀ ਨਹੀਂ ਦਿਖਾਈ ਦਿੰਦੀ। ਤਾਂ ਉਸ ਘਰ ਦੇ ਵਿੱਚ ਚਲਾ ਜਾਂਦਾ ਹੈ ਵੀ ਸ਼ਾਇਦ ਮਾਲਕ ਜਿਹੜੇ ਹੈ ਉਹ ਬਾਹਰ ਗਏ ਹੋਣਗੇ ਅਤੇ ਇੱਥੇ ਰਸਤਾ ਸਾਫ਼ ਹੈ। ਉਹ ਜਿਵੇਂ ਹੀ ਕੰਧ ਕੁੱਦ ਕੇ ਅੰਦਰ ਜਾਂਦਾ ਹੈ, ਅੰਦਰ ਉਸ ਨੂੰ ਇੱਕ ਔਰਤ ਕਮਰੇ ਦੇ ਵਿੱਚ ਸੁੱਤੀ ਦਿਖਾਈ ਦਿੰਦੀ ਹੈ ਅਤੇ ਤਕਰੀਬਨ ਪੈਂਤੀ ਕੁ ਸਾਲਾਂ ਦੀ ਸੀ। ਉਸ ਨੂੰ ਅੰਦਾਜ਼ਾ ਨਹੀਂ ਹੁੰਦਾ ਵੀ ਇੱਥੇ ਵਿਚਾਰੀ ਇਕੱਲੀ ਕੀ ਕਰ ਰਹੀ ਹੈ। ਉਹ ਫਿਰ ਸਾਰੇ ਘਰ ਦੇ ਵਿੱਚ ਛਾਣਬੀਨ ਕਰਦਾ ਹੈ, ਸਾਰੇ ਸੰਦੂਕ ਖੰਗਾਲ ਮਾਰਦਾ ਹੈ, ਘਰ ਦੇ ਜਿਹੜੇ ਵੀ ਜਿੱਥੇ ਜਿੱਥੇ ਤਾਲੇ ਉਸ ਨੂੰ ਦਿਖਦੇ ਹਨ ਇਸ ਉਮੀਦ ਦੇ ਵਿੱਚ ਤੋੜ ਦਿੰਦਾ ਹੈ ਵੀ ਚਲੋ ਕੁਝ ਨਾ ਕੁਝ ਇਹਦੇ ਵਿੱਚੋਂ ਨਿਕਲ ਆਵੇਗਾ। ਤਾਂ ਫਿਰ ਉਸ ਨੂੰ ਜਦੋਂ ਕੁਝ ਨਹੀਂ ਮਿਲਦਾ ਤਾਂ ਉਹ ਤਾਲੇ ਜਿਹੜੇ ਹਨ ਉਹ ਦੁਬਾਰਾ ਜਿਹੜੀਆਂ ਉਹ ਨਕਲੀ ਚਾਬੀਆਂ ਸਨ ਜਿਨ੍ਹਾਂ ਦੀ ਮਦਦ ਨਾਲ ਉਸਨੇ ਖੋਲ੍ਹੇ ਸਨ, ਦੁਬਾਰਾ ਲਗਾ ਦਿੰਦਾ ਹੈ। ਹੁਣ ਉਹ ਸੋਚਦਾ ਹੈ ਬੜਾ ਨੰਗ ਜਿਹਾ ਘਰ ਹੈ, ਰੁਪਈਆ ਇੱਕ ਨਹੀਂ ਇਹਨਾਂ ਕੋਲ ਅਤੇ ਕਮਰੇ ਇਹਨਾਂ ਨੇ ਚਾਰ ਪਾ ਰੱਖੇ ਹਨ, ਵਧੀਆ ਦੇਖਣ ਨੂੰ ਲੱਗਦਾ ਹੈ ਵੀ ਕੋਈ ਤਕੜਾ ਘਰ ਹੋਵੇਗਾ ਅਤੇ ਬੜੇ ਨੰਗ ਹਨ, ਇੱਕ ਰੁਪਈਆ ਨਹੀਂ ਹੈ, ਸੋਨੇ ਦੀ ਇੱਕ ਛੋਟੀ ਬਾਲੀ ਨਹੀਂ ਹੈ, ਮੈਂ ਤਾਂ ਸੋਚਿਆ ਸੀ ਕੋਈ ਹਾਰ ਲੱਭੇਗਾ।
ਚਲੋ, ਨਿਰਾਸ਼ ਜਿਹਾ ਹੋ ਕੇ ਵਿਚਾਰਾ ਮੁੜਨ ਲੱਗ ਪੈਂਦਾ ਹੈ। ਲੇਕਿਨ ਇੰਨੇ ਹੀ ਵਿੱਚ ਉਸ ਔਰਤ ਨੂੰ ਉਹ ਕੋਲੋਂ ਦੀ ਦੇਖਦਾ ਹੈ, ਥੋੜਾ ਹੋਰ ਨੇੜੇ ਆਂਦਾ ਹੈ, ਥੋੜਾ ਹੋਰ ਨੇੜੇ ਆਂਦਾ ਹੈ ਅਤੇ ਬਿਲਕੁਲ ਉਸਦੇ ਸਿਰ ਤੇ ਖੜਾ ਹੋ ਜਾਂਦਾ ਹੈ। ਹੁਣ ਉਸ ਪੈਂਤੀ ਸਾਲ ਦੀ ਔਰਤ ਦੀ ਖੂਬਸੂਰਤੀ ਦੇਖ ਕੇ ਬੜਾ ਹੀ ਹੈਰਾਨ ਰਹਿ ਜਾਂਦਾ ਹੈ। ਉਸ ਦੀ ਜਿਹੜੀ ਮਨ ਦੀ ਨੀਅਤ ਹੈ ਉਹ ਖਰਾਬ ਹੋ ਜਾਂਦੀ ਹੈ ਅਤੇ ਉਹ ਉਸ ਔਰਤ ਦੇ ਨਾ ਚਾਹੁੰਦੇ ਹੋਏ ਵੀ ਮੋਢੇ ਤੇ ਹੱਥ ਰੱਖ ਲੈਂਦਾ ਹੈ। ਹੁਣ ਉਸ ਦਾ ਇੱਕ ਮਨ ਤਾਂ ਕਰ ਰਿਹਾ ਸੀ ਵੀ ਇਸ ਨੂੰ ਬਸ ਛੂੰਹਦਾ ਜਾਵਾਂ, ਲੇਕਿਨ ਇੱਕ ਮਨ ਕਰ ਰਿਹਾ ਸੀ ਵੀ ਬੱਚੂ ਇੱਥੋਂ ਭੱਜ ਜਾ, ਨਹੀਂ ਤਾਂ ਇਹਨਾਂ ਨੇ ਤੇਰਾ ਇਹ ਜਿਹਾ ਮੋਰ ਬਣਾਉਣਾ ਹੈ ਵੀ ਸਾਰੀ ਉਮਰ ਜਿਹੜਾ ਹੈ ਸੇਕੇ ਲਾਉਂਦਾ ਫਿਰੇਗਾ, ਸਾਰੀ ਉਮਰ ਸੇਕੇ ਲਾਏ ਤੋਂ ਦਰਦ ਨਹੀਂ ਘਟਣਾ। ਲੇਕਿਨ ਫਿਰ ਵੀ ਉਹ ਉੱਥੇ ਬਣਿਆ ਰਹਿੰਦਾ ਹੈ ਕਿਉਂਕਿ ਉਸਦੇ ਮਨ ਦੇ ਵਿੱਚ ਖੋਟ ਆ ਗਿਆ ਸੀ। ਜਿਵੇਂ ਹੀ ਥੋੜਾ ਮੋਢੇ ਦੇ ਹੋਰ ਉੱਪਰ ਆਪਣਾ ਹੱਥ ਲੈ ਜਾਂਦਾ ਹੈ, ਇੰਨੇ ਦੇ ਵਿੱਚ ਉਸ ਔਰਤ ਦੀ ਨੀਂਦ ਖੁੱਲ ਜਾਂਦੀ ਹੈ। ਹੁਣ ਉਹ ਮੰਜੇ ਦੇ ਹੇਠਾਂ ਵੜ ਜਾਂਦਾ ਹੈ ਜਿਸ ਦੇ ਉੱਪਰ ਉਹ ਔਰਤ ਜਿਹੜੀ ਹੈ ਉਹ ਸੋ ਰਹੀ ਸੀ। ਹੁਣ ਉਸ ਮੰਜੇ ਦੇ ਹੇਠਾਂ ਵੜ ਕੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਵੀ ਬੇਲੀਆ ਆਹ ਕੀ ਹੋ ਗਿਆ, ਇੱਥੇ ਤਾਂ ਗਲਤ ਕੰਮ ਹੋ ਗਿਆ ਹੈ ਅਤੇ ਹੁਣ ਇੱਥੋਂ ਭੱਜਣਾ ਚਾਹੀਦਾ ਹੈ। ਲੇਕਿਨ ਉਸ ਨੂੰ ਭੱਜਣ ਦਾ ਰਾਹ ਨਹੀਂ ਲੱਭਦਾ। ਉਹ ਫਿਰ ਉੱਥੇ ਹੀ ਅੱਧਾ ਘੰਟਾ ਬੈਠਾ ਰਹਿੰਦਾ ਹੈ, ਜਿੰਨੇ ਦੇ ਵਿੱਚ ਸਾਰੀ ਔਰਤ ਜਿਹੜੀ ਹੈ ਘਰ ਦੀ ਵਾਰ-ਵਾਰ ਤਫਤੀਸ਼ ਕਰਦੀ ਹੈ ਵੀ ਕਿਹੜਾ ਸੀ ਜਿਹਨੇ ਮੈਨੂੰ ਹੱਥ ਲਗਾਇਆ ਅਤੇ ਘਰ ਦੇ ਵਿੱਚ ਸ਼ਾਇਦ ਕੋਈ ਵੜਿਆ ਹੈ, ਕਿਉਂਕਿ ਕਈ ਚਾਦਰਾਂ ਜਿਹੜੀਆਂ ਹਨ ਇੱਧਰ ਤੋਂ ਉੱਧਰ ਹੋਈਆਂ ਨਜ਼ਰ ਆਉਂਦੀਆਂ ਹਨ। ਸਾਰਾ ਘਰ ਖੰਗਾਲਦੀ ਹੈ, ਘਰ ਤੋਂ ਬਾਹਰ ਵੀ ਗੇੜੇ ਮਾਰਦੀ ਹੈ, ਲੇਕਿਨ ਉਸ ਨੂੰ ਕੋਈ ਨਜ਼ਰ ਨਹੀਂ ਆਉਂਦਾ। ਫਿਰ ਸੋਚਦੀ ਹੈ ਵੀ ਸ਼ਾਇਦ ਕੋਈ ਬਿੱਲੀ ਕੁੱਤਾ ਹੋਵੇਗਾ, ਮੇਰਾ ਵਹਿਮ ਹੋ ਸਕਦਾ ਹੈ। ਉਹ ਘਰ ਦੇ ਵਿੱਚ ਆ ਕੇ ਆਪਣੇ ਉਸੇ ਹੀ ਮੰਜੇ ਦੇ ਉੱਪਰ ਸੋ ਜਾਂਦੀ ਹੈ। ਚੋਰ ਜਿਹੜਾ ਸੀ ਸਿਮਰਨ, ਉਹ ਵੀ ਹੁਣ ਮੰਜੇ ਦੇ ਹੇਠਾਂ ਸੋਇਆ ਸੀ, ਕਿਉਂਕਿ ਘਰ ਦੇ ਵਿੱਚ ਕਾਫੀ ਨਿੱਘ ਸੀ, ਬਾਹਰ ਠੰਡ ਦਾ ਮਾਹੌਲ ਸੀ, ਤਾਂ ਕਰਕੇ ਉਸ ਮੰਜੇ ਦੇ ਹੇਠਾਂ ਉਸ ਨੂੰ ਨੀਂਦ ਆ ਜਾਂਦੀ ਹੈ। ਉੱਥੇ ਹੀ ਉਹ ਭੁੱਬਾ ਮਾਰ ਕੇ ਸੋ ਜਾਂਦਾ ਹੈ। ਉਸ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਕੰਮ ਆਇਆ ਸੀ, ਕੀ ਕੰਮ ਚੱਲਿਆ। ਉਹ ਤਾਂ ਵਿਚਾਰਾ ਬਸ ਉਸ ਨਿੱਘ ਦੇ ਵਿੱਚ ਨੀਂਦ ਮਾਣ ਰਿਹਾ ਸੀ, ਕਿਉਂਕਿ ਅੱਧੇ ਪੌਣੇ ਘੰਟੇ ਦਾ ਉੱਥੇ ਲੇਟੇ ਲੇਟੇ ਨੂੰ ਉਸ ਨੂੰ ਨੀਂਦ ਆ ਜਾਂਦੀ ਹੈ। ਅੱਖਾਂ ਮੀਚ ਲੈਂਦਾ ਹੈ ਵੀ ਚਲੋ ਦੋ ਮਿੰਟ ਬਾਅਦ ਉੱਠ ਜਾਵਾਂਗੇ, ਇੰਨੇ 'ਚ ਇਹ ਵੀ ਗੂੜ੍ਹੀ ਨੀਂਦ ਸੋ ਜਾਵੇਗੀ, ਉਸ ਤੋਂ ਬਾਅਦ ਇੱਥੋਂ ਤਿੱਤਰ ਹੋ ਜਾਵਾਂਗੇ। ਇੰਨੇ ਵਿੱਚ ਸਵੇਰ ਦੇ ਛੇ ਵੱਜ ਜਾਂਦੇ ਹਨ। ਹੁਣ ਉਹ ਔਰਤ ਜਿਹੜੀ ਹੈ ਉਸ ਪਿੰਡ ਦੇ ਵਿੱਚ ਉੱਠਦੀ ਹੈ, ਕਿਉਂਕਿ ਪਿੰਡ ਦੇ ਵਿੱਚ ਜਿਹੜਾ ਹੈ ਉਹ ਬਾਥਰੂਮ ਦਾ ਰਿਵਾਜ ਨਹੀਂ ਹੁੰਦਾ, ਟੋਇਲਟ ਪਿੰਡ ਦੇ ਵਿੱਚ ਘੱਟ ਹੁੰਦੇ ਹਨ, ਸਾਰੇ ਜਣੇ ਜੰਗਲ ਪਾਣੀ ਹਨ, ਉਹ ਖੇਤਾਂ ਦੇ ਵਿੱਚ ਜਾਂਦੇ ਹਨ। ਹੁਣ ਔਰਤ ਵੀ ਆਪਣਾ ਜਿਹੜਾ ਹੈ ਲੋਟਾ ਚੱਕਦੀ ਹੈ ਅਤੇ ਬਾਕੀ ਜਿਹੜੀਆਂ ਔਰਤਾਂ ਉਸਦੇ ਗੇਟ ਅੱਗੇ ਆਈਆਂ ਸਨ ਉਹਨਾਂ ਦੇ ਨਾਲ ਰਲ ਕੇ ਉਸ ਖੇਤਾਂ ਦੇ ਵੱਲ ਚਲੀ ਜਾਂਦੀ ਹੈ ਵੀ ਚਲੋ ਬਾਥਰੂਮ ਕਰਕੇ ਆਈਏ। ਹੁਣ ਅੱਗੇ ਜਿਹੜਾ ਉਹ ਬੰਦਾ ਹੈ ਸਿਮਰਨ, ਉਹ ਉਸ ਮੰਜੇ ਦੇ ਹੇਠਾਂ ਸੁੱਤਾ ਹੈ, ਵਿਚਾਰੇ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਪਿਆ ਹਾਂ। ਜਿਹੜੀ ਉਹ ਔਰਤ ਸੀ ਨਾ, ਉਸ ਦਾ ਨਾਮ ਸੀ ਆਰਜੂ। ਚਲੋ ਆਰਜੂ ਆਪਣੇ ਘਰ ਦੇ ਵਿੱਚ ਵਾਪਸ ਚਲੀ ਜਾਂਦੀ ਹੈ। ਘਰ ਦੇ ਵਿੱਚ ਆ ਕੇ ਸਾਫ਼ ਸਫਾਈ ਦਾ ਕੰਮ ਕਰਨ ਲੱਗ ਪੈਂਦੀ ਹੈ ਅਤੇ ਇੰਨੇ ਦੇ ਵਿੱਚ ਜਿਵੇਂ ਬਾਹਰ ਗਈ ਸੀ ਨਾ, ਉਸ ਨੂੰ ਸਾਰਾ ਪਤਾ ਲੱਗ ਗਿਆ ਸੀ ਵੀ ਪਿੰਡ ਦੇ ਵਿੱਚ ਰਾਤ ਕੋਈ ਚੋਰੀ ਹੋਈ ਹੈ। ਸਾਰੇ ਪਿੰਡ ਵਿੱਚ ਭਾਲਦੇ ਫਿਰਦੇ ਹਨ ਅਤੇ ਚੋਰ ਲੱਭਦੇ ਫਿਰਦੇ ਹਨ। ਉਹ ਸੋਚਦੀ ਹੈ ਬੜੇ ਮੂਰਖ ਲੋਕ ਹਨ ਵੀ ਰਾਤ ਚੋਰ ਭੱਜ ਗਿਆ ਇੱਥੋਂ, ਹੁਣ ਉਹ ਚੋਰ ਥੋੜ੍ਹੀ ਇੱਥੇ ਆਉਂਦਾ ਹੈ। ਜੇਕਰ ਸੱਚੀ ਮੁੱਚੀ ਚੋਰ ਇੱਥੇ ਚੋਰੀ ਕਰਨ ਆਇਆ ਸੀ, ਉਹ ਭਲਾ ਇੱਥੇ ਕੀ ਕਰਨ ਲੁਕੇਗਾ? ਲੇਕਿਨ ਨਾਲ ਵਾਲੇ ਸਮਝਾਉਂਦੀਆਂ ਹਨ ਵੀ ਜਿਹੜਾ ਚੋਰ ਹੈ ਜ਼ਰੂਰ ਇਸੇ ਪਿੰਡ ਦੇ ਵਿੱਚ ਹੈ। ਉਹ ਕਹਿੰਦੀ ਹੈ, ਤੁਹਾਨੂੰ ਕਿਵੇਂ ਪਤਾ? ਤਾਂ ਕਹਿੰਦੀ ਹੈ, ਜਿਹੜੇ ਪਿੰਡ ਦੇ ਬਾਹਰ ਚਾਰੇ ਰਾਹਾਂ ਤੇ ਕੈਮਰੇ ਲੱਗੇ ਹਨ ਨਾ, ਉਹਨਾਂ ਦੇ ਵਿੱਚ ਚੋਰ ਆਂਦਾ ਤਾਂ ਦੇਖਿਆ ਹੈ, ਲੇਕਿਨ ਜਾਂਦਾ ਕਿਸੇ ਨੇ ਨਹੀਂ ਦੇਖਿਆ। ਜ਼ਰੂਰ ਪਿੰਡ ਦੇ ਵਿੱਚ ਹੀ ਹੈ ਅਤੇ ਬੜਾ ਚਲਾਕ ਚੋਰ ਹੈ, ਪਿੰਡ ਦੇ ਵਿੱਚ ਕਿਤੇ ਲੁਕਿਆ ਹੈ। ਸਾਰੇ ਜਣੇ ਤਫਤੀਸ਼ ਕਰ ਰਹੇ ਹਨ। ਔਰਤ ਕਹਿੰਦੀ ਹੈ, ਜੇਕਰ ਸੱਚੀ ਮੁੱਚੀ ਪਿੰਡ ਦੇ ਵਿੱਚ ਹੈ ਤਾਂ ਕੀ ਪਤਾ ਮੇਰੇ ਘਰ ਦੇ ਵਿੱਚ ਰਾਤ ਉਹ ਜਿਹੜਾ ਆਇਆ ਸੀ ਚੋਰ ਨਾ ਹੋਵੇ। ਉਸ ਨੂੰ ਸ਼ੱਕ ਪੈ ਜਾਂਦਾ ਹੈ ਵੀ ਜ਼ਰੂਰ ਉਹ ਰਾਤ ਜਿਹੜਾ ਮੇਰੇ ਘਰ ਦੇ ਵਿੱਚ ਆਇਆ ਸੀ ਨਾ, ਉਹ ਚੋਰ ਸੀ। ਤਾਂ ਉਹ ਘਰ ਦੇ ਵਿੱਚ ਵਾਪਸ ਆ ਜਾਂਦੀ ਹੈ, ਦੇਖਦੀ ਹੈ ਵੀ ਘਰ ਦੇ ਵਿੱਚ ਤਾਂ ਕੋਈ ਨਹੀਂ ਹੈ, ਤਾਂ ਥੋੜਾ ਸੁੱਖ ਦਾ ਸਾਹ ਲੈਂਦੀ ਹੈ। ਹੁਣ ਉਹ ਝਾੜੂ ਪੋਚਾ ਕਰਨ ਲੱਗ ਜਾਂਦੀ ਹੈ। ਜਿਵੇਂ ਝਾੜੂ ਫੇਰਦੀ ਹੈ, ਮੰਜਾ ਆਪਣਾ ਝਾੜੂ ਫੇਰਨ ਵਾਸਤੇ ਖੜਾ ਕਰਦੀ ਹੈ, ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਸ ਦੀ ਛੋਟੀ ਜਿਹੀ ਚੀਕ ਨਿਕਲ ਜਾਂਦੀ ਹੈ ਵੀ ਆਹ ਤਾਂ ਚੋਰ ਜਿਹੜਾ ਹੈ ਮੇਰੇ ਮੰਜੇ ਥੱਲੇ ਸੁੱਤਾ ਹੈ। ਉਹ ਚੀਕਾਂ ਮਾਰਨ ਵਾਸਤੇ ਘਰ ਦੇ ਬਾਹਰ ਨਿਕਲਦੀ ਹੈ ਵੀ ਰੌਲਾ ਪਾ ਦਈਏ, ਇਹਨੂੰ ਫੜਾ ਦਈਏ। ਲੇਕਿਨ ਇੰਨੇ ਦੇ ਵਿੱਚ ਹੀ ਜਿਹੜਾ ਉਸਦੇ ਮਨ ਦੇ ਵਿੱਚ ਖਿਆਲ ਆਂਦਾ ਹੈ ਵੀ ਪਿਛਲੇ ਮਹੀਨੇ ਵੀ ਇੱਕ ਚੋਰ ਇਹਨਾਂ ਨੇ ਫੜਿਆ ਸੀ, ਲੇਕਿਨ ਉਹਨੂੰ ਬੱਚੂ ਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਵੀ ਵਿਚਾਰੇ ਦੀ ਜਾਨ ਚਲੀ ਗਈ। ਉਹ ਨਹੀਂ ਚਾਹੁੰਦੀ ਸੀ ਵੀ ਮੇਰੇ ਕਰਕੇ ਕਿਸੇ ਦੀ ਜਾਨ ਚਲੀ ਜਾਵੇ। ਨਾਲ ਫਿਰ ਸੋਚਦੀ ਹੈ ਵੀ ਚੋਰ ਹੈ, ਇਹਦੀ ਜਾਨ ਦੀ ਮੈਨੂੰ ਕੀ ਪਰਵਾਹ। ਫਿਰ ਉਹ ਰੌਲਾ ਪਾਉਣ ਵਾਸਤੇ ਉੱਠਦੀ ਹੈ, ਲੇਕਿਨ ਫਿਰ ਸੋਚਦੀ ਹੈ ਵੀ ਪਰਵਾਹ ਕਿਉਂ ਨਹੀਂ, ਜੇਕਰ ਆਰਜੂ ਇਹ ਤੇਰੇ ਘਰੋਂ ਫੜਾ ਗਿਆ ਨਾ ਤਾਂ ਫਿਰ ਨਾਮ ਤੇਰੇ ਤੇ ਵੀ ਆਵੇਗਾ, ਕਿਉਂਕਿ ਸਾਰੀ ਰਾਤ ਤੇਰੇ ਨਾਲ ਸੀ, ਰਾਤ ਨੂੰ ਚੋਰੀ ਹੋਈ, ਤੇਰੇ ਘਰੇ ਸੁੱਤਾ, ਮੈਨੂੰ ਪਤਾ ਹੀ ਨਹੀਂ ਲੱਗਿਆ ਅਤੇ ਜ਼ਰੂਰ ਮੇਰੇ ਤੇ ਇਲਜ਼ਾਮ ਲਾਣਗੇ ਵੀ ਚੋਰ ਨੇ ਮੈਨੂੰ ਕੱਲੀ ਵੇਖ ਕੇ ਪਤਾ ਨਹੀਂ ਕੀ ਕੁਝ ਕੀਤਾ ਹੋਣਾ। ਮੈਂ ਤਾਂ ਪਹਿਲਾਂ ਵਿਧਵਾ ਹਾਂ, ਮੇਰਾ ਘਰਵਾਲਾ ਤਾਂ ਪਹਿਲਾਂ ਹੀ ਚਾਰ ਸਾਲ ਪਹਿਲਾਂ ਮਰ ਗਿਆ ਹੈ ਅਤੇ ਹੁਣ ਮੇਰੇ ਸਿਰ ਤੇ ਇੰਨਾ ਵੱਡਾ ਲਾਂਛਨ ਲੱਗ ਜਾਣਾ ਹੈ ਵੀ ਮੇਰੀ ਨੀਅਤ ਖਰਾਬ ਹੋ ਗਈ ਹੋਣੀ, ਰਾਤ ਪਤਾ ਨਹੀਂ ਕੀ ਕੁਝ ਲੋਕ ਪਿੰਡ ਵਿੱਚ ਗੱਲਾਂ ਕਰਨਗੇ। ਇਹ ਨਾ ਸੋਚ ਕੇ ਆਪਣੀ ਆਵਾਜ਼ ਨੂੰ ਦਬਾਉਂਦੀ ਹੈ। ਹੁਣ ਘਰ ਦੇ ਵਿੱਚ ਆਂਦੀ ਹੈ, ਸੋਚਦੀ ਹੈ ਹੁਣ ਕੀ ਕੀਤਾ ਜਾਵੇ, ਕਿਉਂਕਿ ਪਿੰਡ ਵਾਲੇ ਸਾਰੇ ਪਿੰਡ 'ਚ ਤਲਾਸ਼ੀਆਂ ਲੈ ਰਹੇ ਹਨ। ਜੇਕਰ ਉਹਨਾਂ ਨੇ ਘਰ ਦੇ ਵਿੱਚ ਚੋਰ ਫੜ ਲਿਆ, ਮੈਂ ਉਹਨਾਂ ਨੂੰ ਉਹਨਾਂ ਤੋਂ ਪਹਿਲਾਂ ਨਾ ਦੱਸਿਆ ਤਾਂ ਫਿਰ ਬੜੀ ਦਿੱਕਤ ਹੋ ਜਾਣੀ ਹੈ ਅਤੇ ਜ਼ਰੂਰ ਮੈਨੂੰ ਵੀ ਉਹ ਚੋਰ ਦੇ ਨਾਲ ਦੀ ਸਮਝਣਗੇ ਅਤੇ ਜ਼ਰੂਰ ਮੈਨੂੰ ਵੀ ਕੁੱਟਣਗੇ। ਹੁਣ ਉਹ ਸੋਚਦੀ ਹੈ ਵੀ ਜ਼ਰੂਰ ਇਸ ਆਪਾਂ ਚੋਰ ਨੂੰ ਘਰੋਂ ਭਜਾ ਦਈਏ, ਇੱਥੋਂ ਇਸ ਨੂੰ ਤਿੱਤਰ ਕਰ ਦਈਏ, ਉਸ ਤੋਂ ਬਾਅਦ ਇਹ ਜਾਣੇ ਦਾ ਕੰਮ ਜਾਣੇ, ਆਪਾਂ ਇਹਨੂੰ ਇੱਥੋਂ ਭਜਾ ਦਿੰਦੇ ਹਾਂ ਅਤੇ ਬਾਅਦ ਦੇ ਵਿੱਚ ਰੌਲਾ ਪਾ ਦਾਂਗੇ ਵੀ ਚੋਰ ਰਾਤ ਨੂੰ ਮੇਰੇ ਘਰ ਆਇਆ ਸੀ ਲੇਕਿਨ ਭੱਜ ਗਿਆ। ਚਲੋ ਜੀ, ਹੁਣ ਚੋਰ ਨੂੰ ਉਹ ਝਾੜੂ ਨਾਲ ਉਠਾਉਣ ਦੀ ਕੋਸ਼ਿਸ਼ ਕਰਦੀ ਹੈ, ਬੜਾ ਉਸਦੇ ਢਿੱਡ ਤੇ ਝਾੜੂ ਮਾਰਦੀ ਹੈ, ਲੇਕਿਨ ਚੋਰ ਜਿਹੜਾ ਹੈ ਉੱਠਣ ਦਾ ਨਾਂ ਨਹੀਂ ਲੈਂਦਾ। ਹੁਣ ਉਹ ਸੋਚਦੀ ਹੈ ਵੀ ਐ ਨਹੀਂ ਇਸ ਨੇ ਮੰਨਣਾ, ਬਾਲਟੀ ਭਰ ਕੇ ਲਿਆਂਦੀ ਹੈ ਜੀ ਪਾਣੀ ਦੀ ਅਤੇ ਦੇ ਮਾਰਦੀ ਹੈ ਉਸਦੇ ਬਾਲਟੀ ਸਮੇਤ ਮੂੰਹ ਤੇ। ਹੁਣ ਜਿਵੇਂ ਹੀ ਬਾਲਟੀ ਮੂੰਹ ਤੇ ਵੱਜਦੀ ਹੈ, ਭੱਜ ਕੇ ਤਰੁੱਠ ਖੜਾ ਹੁੰਦਾ ਹੈ, ਉਸ ਦੀਆਂ ਚੀਕਾਂ ਨਿਕਲ ਜਾਂਦੀਆਂ ਹਨ ਅਤੇ ਇੱਕਦਮ ਭੱਜਣ ਦੀ ਕਰਦਾ ਹੈ। ਉਸ ਨੂੰ ਸਮਝ ਨਹੀਂ ਆਉਂਦਾ ਵੀ ਮੇਰੇ ਨਾਲ ਕੀ ਹੋ ਗਿਆ। ਤਾਂ ਜਿਵੇਂ ਹੀ ਦੇਖਦਾ ਹੈ, ਉਸ ਨੂੰ ਸਾਰੀ ਰਾਤ ਦੀ ਘਟਨਾ ਯਾਦ ਆ ਜਾਂਦੀ ਹੈ। ਮੱਥੇ ਤੇ ਹੱਥ ਫੇਰਦਾ ਹੈ ਵੀ ਆਹ ਕੀ ਹੋ ਗਿਆ ਮਿੱਤਰਾ ਸਿਮਰਨ, ਅੱਜ ਤੂੰ ਤਾਂ ਗਿਆ ਬਚੂਆ, ਅੱਜ ਤੂੰ ਨਹੀਂ ਬਚਦਾ ਅਤੇ ਅੱਜ ਤੇਰੇ ਡੰਡਾ ਫੇਰਨਗੇ, ਇਹ ਜਿਹੜੀ ਔਰਤ ਹੈ ਇਸਨੇ ਜ਼ਰੂਰ ਬੰਦੇ ਬੁਲਾ ਰੱਖੇ ਹੋਣੇ। ਤਾਂ ਫਿਰ ਉਹ ਉਸ ਔਰਤ ਦੇ ਚਰਨੀਂ ਡਿੱਗ ਪੈਂਦਾ ਹੈ, ਪੈਰੀਂ ਪੈ ਜਾਂਦਾ ਹੈ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਘਰੇ ਕੁਝ ਵੀ ਚੋਰੀ ਨਹੀਂ ਕੀਤਾ, ਭਾਵੇਂ ਤੁਸੀਂ ਘਰ ਦੀ ਤਲਾਸ਼ੀ ਲੈ ਲਓ, ਮੈਂ ਇੱਕ ਰੁਪਿਆ ਤੁਹਾਡਾ ਚੋਰੀ ਨਹੀਂ ਕੀਤਾ। ਉਹ ਫਿਰ ਸਾਰੀ ਗੱਲ ਦੱਸਦਾ ਹੈ ਵੀ ਮੈਂ ਇੱਥੇ ਚੋਰੀ ਕਰਨ ਆਇਆ ਸੀ ਅਤੇ ਮੈਨੂੰ ਕੁਝ ਨਹੀਂ ਮਿਲਿਆ, ਉਸ ਤੋਂ ਬਾਅਦ ਪਤਾ ਨਹੀਂ ਕਿਵੇਂ ਮੇਰੀ ਇੱਥੇ ਅੱਖ ਲੱਗ ਗਈ। ਤਾਂ ਫਿਰ ਉਹ ਔਰਤ ਪੁੱਛਦੀ ਹੈ ਵੀ ਇੱਥੋਂ ਭੱਜ ਜਾ। ਤਾਂ ਫਿਰ ਅੱਗੋਂ ਆਰਜ਼ੂ ਆਖਦੀ ਹੈ ਵੀ ਮੈਂ ਨਹੀਂ ਜਾਣਦੀ ਤੂੰ ਇੱਥੇ ਕੀ ਕਰਨ ਆਇਆ ਸੀ, ਕੀ ਕਰਨ ਆਇਆ ਹੈ, ਭਾਵੇਂ ਇੱਥੋਂ ਜੋ ਮਰਜ਼ੀ ਚੱਕ ਲੈ, ਬਸ ਇੱਥੋਂ ਭੱਜ ਜਾ, ਰੱਬ ਦਾ ਵਾਸਤਾ ਤੈਨੂੰ, ਮੁੜ ਕੇ ਇੱਥੇ ਨਾ ਆਈਂ, ਤਿੱਤਰ ਹੋ ਜਾ, ਸਾਰੇ ਪਿੰਡ ਵਾਲੇ ਤੈਨੂੰ ਭਾਲਦੇ ਹਨ। ਹੁਣ ਇੰਨਾ ਸੁਣ ਕੇ ਸਿਮਰਨ ਜਿਹੜਾ ਇਹ ਸੋਚਦਾ ਹੈ ਵੀ ਗੱਲ ਤਾਂ ਸਹੀ ਹੈ, ਮੈਨੂੰ ਇੱਥੋਂ ਭੱਜ ਜਾਣਾ ਚਾਹੀਦਾ ਹੈ, ਨਹੀਂ ਤਾਂ ਫਿਰ ਇਹ ਵੀ ਵਿਚਾਰੀ ਕਿੰਨਾ ਟਾਈਮ ਮੈਨੂੰ ਬਚਾਵੇਗੀ, ਇਹਦਾ ਵੀ ਮਨ ਡੋਲ ਜਾਣਾ ਹੈ, ਜੇਕਰ ਪਿੰਡ ਵਾਲੇ ਇਸ ਦੀ ਆਵਾਜ਼ ਸੁਣ ਕੇ ਇੱਥੇ ਆ ਗਏ ਮੇਰਾ ਤਾਂ ਮੋਰ ਬਣਨਾ ਪੱਕਾ ਹੈ। ਹੁਣ ਸਿਮਰਨ ਜਿਹੜਾ ਆਪਣਾ ਬੈਗ ਚੱਕਦਾ ਹੈ ਅਤੇ ਇੱਥੋਂ ਜਾਣ ਦੀ ਕਰਦਾ ਹੈ। ਜਿਵੇਂ ਹੀ ਬਾਹਰ ਮੂੰਹ ਕੱਢਦਾ ਹੈ, ਤੋਤੇ ਤਰ੍ਹਾਂ ਅੰਦਰ ਵੜ ਜਾਂਦਾ ਹੈ, ਕਿਉਂਕਿ ਬਾਹਰ ਜਿਹੜੇ ਹਨ ਪਿੰਡ ਵਾਲੇ ਸਾਰੇ ਪਿੰਡ ਵਿੱਚ ਹੋਕਾ ਦਿੰਦੇ ਫਿਰਦੇ ਹਨ, ਡਾਂਗਾਂ ਲੈ ਕੇ ਫਿਰਦੇ ਹਨ ਅਤੇ ਬਸ ਇੱਕ ਵਾਰ ਕਹਿੰਦੇ ਹਨ ਵੀ ਚੋਰ ਹੱਥ 'ਚ ਆ ਜੇ, ਇੰਨਾ ਮਰੋੜਨਾ ਉਹਨੂੰ, ਅੱਜ ਜਿੰਦਾ ਨਹੀਂ ਛੱਡਣਾ। ਤਾਂ ਫਿਰ ਸਿਮਰਨ ਜਿਹੜਾ ਹੈ ਉਹ ਵਾਪਸ ਆ ਕੇ ਆਰਜ਼ੂ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ ਵੀ ਮੈਨੂੰ ਬਚਾ ਲੈ, ਬਸ ਇੱਕ ਵਾਰੀ ਬਚਾ ਲੈ, ਮੈਂ ਮੁੜ ਕੇ ਸਾਰੀ ਉਮਰ ਚੋਰੀ ਨਹੀਂ ਕਰਦਾ, ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਚੋਰੀ ਕਰੀ ਸੀ, ਪਹਿਲੀ ਵਾਰੀ ਮੇਰੇ ਨਾਲ ਆਹ ਕੰਮ ਹੋ ਗਿਆ, ਮੈਂ ਤਾਂ ਕੋਈ ਜੇਕਰ ਚੋਰ ਹੁੰਦਾ ਇੱਥੋਂ ਭੱਜ ਜਾਣਾ ਸੀ, ਮੈਂ ਤਾਂ ਆਮ ਜਿਹਾ ਬੰਦਾ ਹਾਂ, ਮੇਰੇ ਸਿਰ ਤੇ ਕਰਜ਼ਾ ਸੀ, ਉਹਨੂੰ ਲਾਹੁਣ ਵਾਸਤੇ ਮੈਂ ਇੱਥੇ ਆ ਗਿਆ, ਮੈਨੂੰ ਬਸ ਇੱਕ ਵਾਰੀ ਬਚਾ ਲੈ, ਬਸ ਮੈਂ ਤੇਰੇ ਚਰਨੀਂ ਡਿੱਗਦਾ ਹਾਂ। ਆਰਜ਼ੂ ਕਹਿੰਦੀ ਹੈ ਵੀ ਮੈਂ ਨਹੀਂ ਜਾਣਦੀ, ਜਿੱਥੇ ਮਰਜ਼ੀ ਜਾ, ਮੈਂ ਨਹੀਂ ਤਾਂ ਰੌਲਾ ਪਾ ਦੇਣਾ ਹੈ, ਦੇਖ ਲੈ, ਇੱਥੋਂ ਟਾਪ ਲਾ ਜਾ, ਨਹੀਂ ਤਾਂ ਫਿਰ ਮੈਥੋਂ ਬੁਰਾ ਕੋਈ ਨਹੀਂ, ਜਿੱਥੇ ਮਰਜ਼ੀ ਜਾ, ਬਾਹਰ ਪਿੰਡ ਵਾਲੇ ਹਨ, ਇਹਦਾ ਡਰ ਤਾਂ ਮੈਨੂੰ ਹੈ, ਜੇਕਰ ਉਹਨੇ ਮੈਨੂੰ ਤੇਰੇ ਨਾਲ ਦੇਖ ਲਿਆ ਤਾਂ ਪਤਾ ਨਹੀਂ ਕੀ ਕੁਝ ਸੋਚਣਗੇ, ਇੱਥੋਂ ਭੱਜ ਜਾ। ਹੁਣ ਚੋਰ ਜਿਹੜਾ ਹੈ ਸਿਮਰਨ, ਉਹ ਵੀ ਹੋਰ ਜ਼ਿਆਦਾ ਗਿੜਗਿੜਾਉਂਦਾ ਹੈ, ਬਸ ਇੱਕ ਵਾਰੀ ਬਚਾ ਲੈ, ਸਾਰੀ ਉਮਰ ਤੇਰਾ ਅਹਿਸਾਨ ਮੰਨਾਂਗਾ, ਆਹ ਜਿਹੜੇ ਪੈਸੇ ਹਨ ਇਹਦੇ ਵਿੱਚੋਂ ਵੀ ਤੂੰ ਸਾਰੇ ਭਾਵੇਂ ਰੱਖ ਲੈ, ਮੈਨੂੰ ਛੱਡ ਦੇ, ਮੈਨੂੰ ਜਾਣ ਦੇ। ਹੁਣ ਜਿਹੜੀ ਆਰਜ਼ੂ ਹੈ ਉਹ ਕਹਿੰਦੀ ਹੈ ਵੀ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਬਸ ਇਕੱਲਾ ਛੱਡ ਦੇ। ਸਿਮਰਨ ਦੀ ਬਾਰ-ਬਾਰ ਜਦੋਂ ਮਿੰਨਤਾਂ ਸੁਣ ਕੇ ਆਰਜ਼ੂ ਦਾ ਮਨ ਪਿਘਲ ਜਾਂਦਾ ਹੈ, ਉਸ ਨੂੰ ਦਇਆ ਆ ਜਾਂਦੀ ਹੈ। ਉਹ ਕਹਿੰਦੀ ਹੈ ਮੈਂ ਚੋਰ ਦਾ ਸਾਥ ਤਾਂ ਨਹੀਂ ਦੇਣਾ ਚਾਹੁੰਦੀ, ਲੇਕਿਨ ਤੂੰ ਵੀ ਇਨਸਾਨ ਹੈ, ਤੈਨੂੰ ਜੀਣ ਦਾ ਹੱਕ ਹੈ, ਪਿੰਡ ਵਾਲਿਆਂ ਨੇ ਤੈਨੂੰ ਮਾਰ ਦੇਣਾ ਹੈ, ਮੈਥੋਂ ਇਹ ਦੇਖਿਆ ਨਹੀਂ ਜਾਣਾ, ਚੱਲ ਐਂ ਕਰ, ਤੂੰ ਆ ਨਾਲ ਵਾਲੇ ਪੇਟੀਆਂ ਵਾਲੇ ਕਮਰੇ ਦੇ ਵਿੱਚ ਜਾ ਵੜ, ਮੈਂ ਤਾਲਾ ਲਾ ਦਾਂਗੀ ਅਤੇ ਤੂੰ ਜਦੋਂ ਵੀ ਰਾਤ ਹੋਵੇਗੀ ਉਦੋਂ ਨਿਕਲ ਜਾਈਂ, ਮੇਰੇ ਨਾਲ ਵਾਅਦਾ ਕਰ, ਇੱਥੇ ਮੈਂ ਤੈਨੂੰ ਕੁਝ ਵੀ ਲਿਜਾਣ ਨਹੀਂ ਦੇਣਾ। ਸਿਮਰਨ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਬਸ ਮੈਨੂੰ ਇੱਕ ਵਾਰੀ ਬਚਾ ਲੈ, ਮੈਂ ਰਾਤ ਹੁੰਦੇ ਇੱਥੋਂ ਤਿੱਤਰ ਹੋ ਜਾਵਾਂਗਾ, ਕਿਸੇ ਨੂੰ ਨਜ਼ਰ ਵੀ ਨਹੀਂ ਆਣਾ। ਸਿਮਰਨ ਜਿਹੜਾ ਹੈ ਚੁੱਪ ਕਰਕੇ ਉਸ ਪੇਟੀਆਂ ਵਾਲੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਆਰਜ਼ੂ ਬਾਹਰੋਂ ਤਾਲਾ ਲਾ ਦਿੰਦੀ ਹੈ ਅਤੇ ਸਿਮਰਨ ਅੰਦਰ ਹੀ ਬੈਠਾ ਰਹਿੰਦਾ ਹੈ। ਹੁਣ ਆਰਜ਼ੂ ਸਾਰੇ ਘਰ ਦੇ ਕੰਮ ਕਰਦੀ ਹੈ ਅਤੇ ਉਸਦੇ ਘਰ ਦੇ ਵਿੱਚ ਕੁਝ ਔਰਤਾਂ ਆਉਂਦੀਆਂ ਹਨ ਜਿਹੜੀਆਂ ਕਿ ਪੁੱਛਦੀਆਂ ਹਨ ਵੀ ਤੇਰੇ ਘਰ ਵੀ ਚੋਰ ਆਇਆ ਸੀ ਕਿ? ਆਰਜ਼ੂ ਕਹਿੰਦੀ ਹਾਂ ਆਇਆ ਸੀ, ਲੇਕਿਨ ਰਾਤ ਨੂੰ ਸ਼ਾਇਦ ਉਸਨੇ ਘਰ ਦੇ ਵਿੱਚ ਕੁਝ ਲੱਭਿਆ ਹੋਣਾ, ਉਸ ਨੂੰ ਮਿਲਣਾ ਕੀ ਸੀ, ਮੈਂ ਤਾਂ ਪਹਿਲਾਂ ਹੀ ਨਾਂਗਾ, ਮੇਰੇ ਘਰੋਂ ਉਸਨੇ ਕੀ ਲਿਜਾਣਾ ਸੀ, ਅਤੇ ਉਹ ਵਿਚਾਰਾ ਮੈਨੂੰ ਲੱਗਦਾ ਖਾਲੀ ਹੱਥ ਮੁੜ ਗਿਆ ਹੋਣਾ ਅਤੇ ਰਾਤ ਨੂੰ ਇੱਥੋਂ ਲੰਘ ਗਿਆ।
ਉਹ ਕਹਿੰਦੇ, ਨਹੀਂ ਨਹੀਂ, ਲੰਘਿਆ ਨਹੀਂ, ਐਸੇ ਪਿੰਡ ਦੇ ਵਿੱਚ ਹੈ, ਪਤਾ ਨਹੀਂ ਕਿੱਥੇ ਲੁਕਿਆ, ਇੱਕ ਵਾਰੀ ਬਸ ਮਿਲ ਜੇ, ਸਾਡੇ ਬੰਦੇ ਉਹਨਾਂ ਨੂੰ ਛੱਡਣੇ ਨਹੀਂ। ਇੰਨਾ ਕਹਿ ਕੇ ਔਰਤਾਂ ਉੱਥੋਂ ਚਲੀ ਜਾਂਦੀਆਂ ਹਨ। ਆਰਜੂ ਹੁਣ ਬਹੁਤ ਹੀ ਡਰ ਗਈ ਸੀ, ਲੇਕਿਨ ਉਹ ਸੋਚਦੀ ਹੈ ਵੀ ਰਾਤ ਦਾ ਇਸਨੇ ਕੋਈ ਵੀ ਖਾਣਾ ਪੀਣਾ ਨਹੀਂ ਖਾਇਆ ਹੈ। ਉਹ ਇੱਕ ਚਾਹ ਦਾ ਗਲਾਸ ਅਤੇ ਦੋ ਤਿੰਨ ਰੋਟੀਆਂ, ਕੁਝ ਸੁੱਕੀ ਸਬਜ਼ੀ ਉਸ ਕਮਰੇ ਦੇ ਵਿੱਚ ਬਾਰੀ ਰਾਹੀਂ ਫੜਾ ਦਿੰਦੀ ਹੈ। ਚੋਰ ਜਿਹੜਾ ਹੈ ਸਿਮਰਨ, ਉਹ ਵੀ ਉਸ ਰੋਟੀ ਸਬਜ਼ੀ ਨੂੰ ਫੜ ਲੈਂਦਾ ਹੈ, ਚਾਹ ਦਾ ਗਲਾਸ ਫੜ ਲੈਂਦਾ ਹੈ ਅਤੇ ਧੰਨਵਾਦ ਕਰਦਾ ਹੈ ਇਸ਼ਾਰਿਆਂ ਦੇ ਵਿੱਚ ਅਤੇ ਵਾਪਸ ਬਾਰੀ ਲਗਾ ਦਿੰਦਾ ਹੈ। ਹੁਣ ਆਰਜੂ ਸਾਰਾ ਦਿਨ ਉਸ ਘਰ ਦੇ ਵਿੱਚ ਰਹਿੰਦੀ ਹੈ। ਇੱਕ ਦੋ ਬੰਦੇ ਆਉਂਦੇ ਹਨ ਪੁੱਛਗਿੱਛ ਕਰਨ ਵੀ ਭੈਣ, ਤੁਹਾਡੇ ਘਰ ਤਾਂ ਨਹੀਂ ਕੋਈ ਆਇਆ? ਤਾਂ ਸਾਰੀ ਗੱਲ ਦੱਸਦੀ ਹੈ ਵੀ ਰਾਤ ਆਇਆ ਸੀ, ਲੇਕਿਨ ਮੈਨੂੰ ਲੱਗਦਾ ਹੈ ਬਿਨਾਂ ਕੁਝ ਲੁੱਟੇ, ਬਿਨਾਂ ਕੁਝ ਚੋਰੀ ਕੀਤੇ ਇੱਥੋਂ ਲੰਘ ਗਿਆ, ਸ਼ਾਇਦ ਮੇਰੀ ਜਾਗ ਖੁੱਲ੍ਹੀ ਸੀ, ਉਸ ਨੂੰ ਵੇਖ ਕੇ ਡਰ ਕੇ ਭੱਜ ਗਿਆ ਹੋਣਾ। ਤਾਂ ਉਹ ਕਹਿੰਦੇ ਹਨ ਵੀ ਇਸ ਕਮਰੇ ਨੂੰ ਤਾਲਾ ਕਿਉਂ ਲਗਾ ਰੱਖਿਆ ਹੈ? ਆਰਜੂ ਕਹਿੰਦੀ ਹੈ ਵੀ ਵੀਰੇ, ਮੈਂ ਬੜਾ ਡਰ ਗਈ ਹਾਂ ਅਤੇ ਮੈਂ ਇਸ ਕਮਰੇ ਨੂੰ ਤਾਂ ਤਾਲਾ ਲਾ ਰੱਖਿਆ ਹੈ ਵੀ ਮੈਨੂੰ ਲੱਗਦਾ ਹੈ ਵੀ ਦਿਨੇ ਕੋਈ ਚੋਰੀ ਨਾ ਕਰ ਲਏ, ਮੈਂ ਤਾਂ ਵਿਚਾਰੀ ਪਹਿਲਾਂ ਹੀ ਇਕੱਲੀ ਕਰੀ ਹਾਂ ਅਤੇ ਜੇਕਰ ਹੁਣ ਮੇਰਾ ਕੋਈ ਘਰ ਦੇ ਵਿੱਚੋਂ ਚੋਰੀ ਹੋ ਗਿਆ ਤਾਂ ਮੈਂ ਕਿੱਥੋਂ ਭਰਪਾਈ ਕਰਾਂਗੀ? ਮੇਰੇ ਸਿਰ ਤੇ ਤਾਂ ਬੰਦਾ ਵੀ ਨਹੀਂ ਹੈ ਜਿਹੜਾ ਮੈਨੂੰ ਕਮਾ ਕੇ ਦੁਬਾਰਾ ਸਮਾਨ ਜੋੜ ਦੇ। ਮੈਂ ਤਾਂ ਐਸੇ ਸਮਾਨ ਤੇ ਪਲੀ ਜਾਂਦੀ ਹਾਂ, ਜਿਹੜਾ ਚਾਰ ਕਿੱਲਿਆਂ ਦਾ ਠੇਕਾ ਹੈ ਉਸ ਤੇ ਮਾੜਾ ਮੋਟਾ ਮੇਰਾ ਗੁਜ਼ਾਰਾ ਹੋ ਜਾਂਦਾ ਹੈ, ਨਹੀਂ ਤਾਂ ਮੇਰੇ ਅੱਗੇ ਪਿੱਛੇ ਕੌਣ ਹੈ? ਹੁਣ ਉਹ ਬੰਦੇ ਜਿਹੜੇ ਹਨ ਉਹ ਵੀ ਉੱਥੋਂ ਚਲੇ ਜਾਂਦੇ ਹਨ। ਸ਼ਾਮ ਦੇ ਸੱਤ ਵੱਜ ਜਾਂਦੇ ਹਨ ਅਤੇ ਸਾਰੇ ਪਿੰਡ ਵਾਲੇ ਜਿਹੜੇ ਹਨ ਆਪਣੇ ਘਰੋਂ ਘਰੀ ਬੈਠ ਜਾਂਦੇ ਹਨ। ਸਾਰੇ ਅੰਦਾਜ਼ਾ ਲਗਾ ਚੁੱਕੇ ਸਨ ਵੀ ਚੋਰ ਜਿਹੜਾ ਜ਼ਰੂਰ ਕੈਮਰੇ ਤੋਂ ਬਚਦਾ ਬਚਾਉਂਦਾ ਕਿਸੇ ਹੋਰ ਰਾਹੋਂ ਤਿੱਤਰ ਹੋ ਗਿਆ ਹੋਣਾ। ਚੋਰ ਭਲਾ ਖੜਦੇ ਥੋੜ੍ਹੀ ਹੁੰਦੇ ਹੈ, ਉਹ ਤਾਂ ਭੱਜ ਜਾਂਦੇ ਹੈ ਜਿੱਥੇ ਉਹਨਾਂ ਨੇ ਭੱਜਣਾ ਹੁੰਦਾ ਹੈ। ਹੁਣ ਸਿਮਰਨ ਜਿਹੜਾ ਹੈ ਉਹ ਵੀ ਕਮਰੇ ਚੋਂ ਬਾਹਰ ਆਉਂਦਾ ਹੈ, ਅੱਠ ਨੌ ਵੱਜ ਜਾਂਦੇ ਹਨ ਅਤੇ ਉਹ ਵੀ ਰੋਟੀ ਖਾਂਦਾ ਹੈ। ਆਰਜੂ ਉਸ ਨੂੰ ਕੁਝ ਖਾਣਾ ਬਣਾ ਕੇ ਦਿੰਦੀ ਹੈ। ਹੁਣ ਦੋਵੇਂ ਜਿਹੜੇ ਹਨ ਆਪਸ ਦੇ ਵਿੱਚ ਕੁਝ ਗੱਲਾਂ ਬਾਤੀਂ ਲੱਗ ਜਾਂਦੇ ਹਨ। ਆਰਜੂ ਸਿਮਰਨ ਨੂੰ ਪੁੱਛਦੀ ਹੈ ਵੀ ਤੁਸੀਂ ਪਹਿਲਾਂ ਕਦੇ ਚੋਰੀ ਕੀਤੀ ਹੈ? ਸਿਮਰਨ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਕਦੇ ਚੋਰੀ ਨਹੀਂ ਕੀਤੀ। ਤਾਂ ਆਰਜੂ ਆਪਣੇ ਮਨ ਦੀ ਗੱਲ ਪੁੱਛਦੀ ਹੈ ਵੀ ਤੁਸੀਂ ਰਾਤ ਨੂੰ ਮੇਰੇ ਮੋਢੇ ਤੇ ਹੱਥ ਫੇਰ ਰਹੇ ਸੀ, ਕੀ ਉਹ ਤੁਸੀਂ ਕੀਤਾ ਨਾ? ਮੈਨੂੰ ਸੱਚ-ਸੱਚ ਦੱਸਿਓ। ਤਾਂ ਸਿਮਰਨ ਅੱਗੋਂ ਕੱਚਾ ਜਿਹਾ ਹੋ ਜਾਂਦਾ ਹੈ ਕਿ ਹਾਂ, ਮੇਰੀ ਨੀਅਤ ਜਿਹੜੀ ਹੈ ਤੁਹਾਡੀ ਖੂਬਸੂਰਤੀ ਦੇਖ ਕੇ ਖਰਾਬ ਹੋ ਗਈ ਸੀ ਅਤੇ ਮੈਂ ਜਿਹੜਾ ਹਨ ਕੁਝ ਗਲਤ ਕਰਨਾ ਚਾਹੁੰਦਾ ਸੀ, ਲੇਕਿਨ ਇੰਨੇ ਵਿੱਚ ਤੁਹਾਡੀ ਜਾਗ ਖੁੱਲ੍ਹ ਗਈ ਅਤੇ ਮੈਂ ਮੰਜੇ ਦੇ ਹੇਠਾਂ ਸੋ ਗਿਆ, ਮੈਨੂੰ ਪਤਾ ਵੀ ਨਹੀਂ ਲੱਗਿਆ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਇਹੋ ਜਿਹਾ ਬੰਦਾ ਨਹੀਂ ਹਾਂ, ਲੇਕਿਨ ਰਾਤ ਪਤਾ ਨਹੀਂ ਕੀ ਹੋ ਗਿਆ। ਜਦੋਂ ਕਹਿੰਦੇ ਹਨ ਰੱਬ ਮੱਤ ਮਾਰਦਾ ਹੈ, ਰੱਬ ਡਾਂਗ ਨਹੀਂ ਮਾਰਦਾ, ਮੇਰੀ ਉਹੀ ਮੱਤ ਵੱਜ ਗਈ ਅਤੇ ਮੇਰੇ ਨਾਲ ਜੋ ਹੋਣਾ ਸੀ ਹੋ ਗਿਆ। ਆਰਜੂ ਕਹਿੰਦੀ ਹੈ ਵੀ ਚਲੋ ਕੋਈ ਨਹੀਂ, ਜੋ ਹੋਇਆ ਸੋ ਹੋਇਆ। ਇੰਨਾ ਕਹਿ ਕੇ ਉਹ ਫਿਰ ਕਹਿੰਦੀ ਹੈ ਵੀ ਹੁਣ ਰਾਤ ਹੋ ਗਈ ਹੈ, ਤੁਹਾਨੂੰ ਇੱਥੋਂ ਚੱਲਣਾ ਚਾਹੀਦਾ ਹੈ। ਸਿਮਰਨ ਕਹਿੰਦਾ ਜੀ ਠੀਕ ਹੈ। ਹੁਣ ਸਿਮਰਨ ਆਪਣਾ ਬੈਗ ਚੱਕਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਹ ਸੋਚਦਾ ਹੈ ਵੀ ਆਰਜੂ ਨੇ ਮੈਨੂੰ ਇੰਨੇ ਔਖੇ ਟਾਈਮ ਦੇ ਵਿੱਚ ਪਨਾਹ ਦਿੱਤੀ ਹੈ, ਕਿੰਨੀ ਚੰਗੀ ਔਰਤ ਹੈ, ਦਿਲ ਦੀ ਕਿੰਨੀ ਸਾਫ਼ ਹੈ, ਵੀ ਇਹਨੂੰ ਚੋਰ ਦੀ ਜ਼ਿੰਦਗੀ ਦੀ ਵੀ ਪਰਵਾਹ ਹੈ, ਕਿੰਨਾ ਪਵਿੱਤਰ ਪਾਵਨ ਦਿਲ ਹੈ ਵਿਚਾਰੀ ਦਾ। ਤਾਂ ਫਿਰ ਉਹ ਉਸ ਨੂੰ ਕੁਝ ਰੁਪਏ ਦੀ ਆਫਰ ਦਿੰਦਾ ਹੈ ਵੀ ਆਹ ਲਓ ਪੰਜਾਹ ਹਜ਼ਾਰ ਰੁਪਏ, ਮੈਨੂੰ ਇੰਨੇ ਪੈਸੇ ਦੀ ਲੋੜ ਨਹੀਂ ਹੈ, ਮੇਰਾ ਕਰਜ਼ਾ ਤਾਂ ਦੋ ਕੁ ਲੱਖ ਦਾ ਹੈ, ਅਤੇ ਉਹ ਮੈਂ ਇਹਨਾਂ ਪੈਸਿਆਂ ਨਾਲ ਉਤਾਰ ਲਾਂਗਾ। ਆਹ ਪੰਜਾਹ ਹਜ਼ਾਰ ਜਿਹੜੇ ਹਨ ਉਹ ਤੁਸੀਂ ਰੱਖ ਲਓ। ਆਰਜ਼ੂ ਕਹਿੰਦੀ ਹੈ ਵੀ ਮੈਨੂੰ ਇੰਨੇ ਪੈਸਿਆਂ ਦੀ ਲੋੜ ਨਹੀਂ, ਤੁਸੀਂ ਜਾਓ, ਬਸ ਤੁਸੀਂ ਇੱਥੋਂ ਚਲੇ ਜਾਵੋ, ਮੈਨੂੰ ਆਹੀ ਚਾਹੀਦਾ ਹੈ। ਮੈਂ ਚੋਰੀ ਦੇ ਪੈਸੇ ਕਦੇ ਹੱਥ ਵੀ ਨਾ ਲਗਾਵਾਂ, ਤੁਸੀਂ ਤਾਂ ਰੱਖਣ ਦੀ ਗੱਲ ਕਰਦੇ ਹੋ। ਮੈਨੂੰ ਤਾਂ ਇਸ ਗੱਲ ਦਾ ਵੀ ਬੜਾ ਪਛਤਾਵਾ ਰਹੇਗਾ ਵੀ ਚੋਰੀ ਦੀ ਰਕਮ ਇੱਕ ਦਿਨ ਮੇਰੇ ਕੋਲ ਰਹੀ। ਮੈਂ ਤਾਂ ਗੁਰੂ ਘਰ ਜਾ ਕੇ ਆਪਣੀ ਮਾਫੀ ਮੰਗ ਲਾਂਗੀ ਅਤੇ ਰੱਬ ਨੂੰ ਕਹਾਂਗੀ ਵੀ ਮੈਨੂੰ ਮਾਫ ਕਰ ਦੇ, ਮੈਂ ਤਾਂ ਚੋਰੀ ਕੀਤੇ ਸਮਾਨ ਨੂੰ ਹੱਥ ਲਾਉਣਾ ਪਸੰਦ ਨਹੀਂ ਕਰਦੀ, ਇਹਨੂੰ ਰੱਖਣਾ ਦੂਰ ਦੀ ਗੱਲ ਹੈ, ਤੁਸੀਂ ਚਲੇ ਜਾਵੋ। ਸਿਮਰਨ ਹੁਣ ਉੱਥੋਂ ਜਾਣ ਦੀ ਕੋਸ਼ਿਸ਼ ਕਰਦਾ ਹੈ, ਬਾਹਰ ਨਿਕਲਦਾ ਹੈ ਅਤੇ ਪਿੰਡ ਦੇ ਬਾਹਰ ਸੁਨਸਾਨ ਥਾਂ ਤੇ ਚਲਾ ਜਾਂਦਾ ਹੈ ਜਿੱਥੇ ਉਸਨੇ ਮੋਟਰਸਾਈਕਲ ਲਗਾਇਆ ਸੀ ਅਤੇ ਉੱਥੋਂ ਤਿੱਤਰ ਹੋ ਜਾਂਦਾ ਹੈ। ਲੇਕਿਨ ਜਾਂਦੇ ਜਾਂਦੇ ਇੱਕ ਕੰਮ ਕਰ ਜਾਂਦਾ ਹੈ ਜਿਸ ਦਾ ਪਤਾ ਆਰਜ਼ੂ ਨੂੰ ਸਵੇਰ ਹੋਣ ਤੋਂ ਬਾਅਦ ਲੱਗਦਾ ਹੈ, ਜਦੋਂ ਪਿੰਡ ਵਾਲੇ ਸਾਰੇ ਪਿੰਡ ਵਿੱਚ ਰੌਲਾ ਪਾਉਂਦੇ ਫਿਰਦੇ ਹਨ ਵੀ ਜਿਹੜਾ ਚੋਰ ਸੀ ਨਾ, ਉਹ ਪਿੰਡ ਦੇ ਵਿੱਚ ਹੀ ਸਾਰੀ ਰਕਮ, ਸਾਰਾ ਪੈਸਾ, ਸਾਰੇ ਗਹਿਣੇ ਗੱਟੇ ਇੱਕ ਬੈਗ ਦੇ ਵਿੱਚ ਛੱਡ ਗਿਆ ਅਤੇ ਘਰ ਦੇ ਬਾਹਰ ਸੁਨਸਾਨ ਥਾਂ ਤੇ ਉਹ ਸਾਰਾ ਕੁਝ ਛੱਡ ਗਿਆ ਅਤੇ ਇੱਥੋਂ ਚਲਾ ਗਿਆ। ਪਤਾ ਨਹੀਂ ਕਿਹੋ ਜਿਹਾ ਚੋਰ ਸੀ, ਇੱਕ ਰਾਤ ਬਾਅਦ ਵੀ ਸਾਰਾ ਸਮਾਨ ਛੱਡ ਗਿਆ। ਸਾਰੇ ਸ਼ੁਕਰ ਮਨਾਉਂਦੇ ਹਨ ਵੀ ਚਲੋ ਜਿਹੜਾ ਵੀ ਸੀ ਚੰਗਾ ਬੰਦਾ ਸੀ ਵੀ ਜਿਹੜਾ ਸਮਾਨ ਛੱਡ ਗਿਆ। ਚਲੋ ਹੁਣ ਸਾਰੇ ਜਿਹੜੇ ਹਨ ਚੋਰ ਦੀ ਭਾਲ ਕਰਨਾ ਖਤਮ ਕਰ ਦਿੰਦੇ ਹਨ, ਪੁਲਿਸ ਵਿੱਚੋਂ ਵੀ ਕੇਸ ਵਾਪਸ ਲੈ ਲੈਂਦੇ ਹਨ। ਇੰਨੇ ਦੇ ਵਿੱਚ ਛੇ ਮਹੀਨੇ ਬੀਤ ਜਾਂਦੇ ਹਨ। ਆਰਜ਼ੂ ਜਿਹੜੀ ਹੈ ਰੋਜ਼ ਗੇਟ ਦੇ ਬਾਹਰ ਜਾਂਦੀ ਹੈ ਤੇ ਸਿਮਰਨ ਦਾ ਇੰਤਜ਼ਾਰ ਕਰਦੀ ਹੈ ਵੀ ਬੰਦਾ ਬੜਾ ਚੰਗਾ ਸੀ ਲੇਕਿਨ ਵਾਪਸ ਨਹੀਂ ਆਇਆ। ਉਸਦੇ ਕਹਿਣ ਮੁਤਾਬਕ ਉਹ ਤਾਂ ਵਿਚਾਰਾ ਨਾਲ ਦੇ ਕਿਸੇ ਪਿੰਡ ਦਾ ਸੀ ਲੇਕਿਨ ਅੱਜ ਤੱਕ ਕਦੇ ਵੀ ਉਸਨੇ ਮੂੰਹ ਨਹੀਂ ਦਿਖਾਇਆ। ਫਿਰ ਉਹ ਤਾਂ ਭੁੱਲ ਜਾਂਦੀ ਹੈ, ਲੇਕਿਨ ਇੱਕ ਦਿਨ ਕੀ ਹੁੰਦਾ ਹੈ ਵੀ ਸਿਮਰਨ ਉਸਦੇ ਘਰ ਦੇ ਬਾਹਰ ਆ ਕੇ ਖੜਾ ਹੋ ਜਾਂਦਾ ਹੈ। ਆਰਜ਼ੂ ਦੇਖਦੀ ਹੈ ਵੀ ਤੁਸੀਂ ਕੀ ਲੈਣ ਆਏ ਹੋ, ਤੁਸੀਂ ਤਾਂ ਛੇ ਮਹੀਨੇ ਦਾ ਮੇਰੀ ਸਾਰ ਨਹੀਂ ਲਈ, ਮੇਰੀ ਪੁੱਛ ਨਹੀਂ ਕੀਤੀ ਅਤੇ ਇੱਕਦਮ ਗਾਇਬ ਹੋ ਗਏ। ਹੁਣ ਸਿਮਰਨ ਕਹਿੰਦਾ ਹੈ ਵੀ ਮੈਂ ਇੱਥੋਂ ਚਲਾ ਗਿਆ ਅਤੇ ਮੈਂ ਜਾ ਕੇ ਜਲੰਧਰ ਸ਼ਹਿਰ ਇੱਕ ਨੌਕਰੀ ਫੜ ਲਈ ਅਤੇ ਉੱਥੋਂ ਹੌਲੀ-ਹੌਲੀ ਕੰਮਕਾਰ ਕਰਕੇ ਉੱਥੇ ਇੱਕ ਚੰਗੀ ਦੁਕਾਨ ਲੈ ਲਈ ਹੈ ਅਤੇ ਉੱਥੇ ਹੀ ਮੇਰਾ ਵਧੀਆ ਬਿਜ਼ਨਸ ਚੱਲ ਰਿਹਾ ਹੈ ਅਤੇ ਮੈਂ ਜਿਹੜੇ ਪੈਸੇ ਸੀ ਉਹ ਉਤਾਰ ਦਿੱਤੇ ਹਨ, ਜੂਆ ਖੇਡਣਾ ਬੰਦ ਕਰ ਦਿੱਤਾ ਹੈ, ਸ਼ਰਾਬ ਤਾਂ ਮੈਂ ਉਸ ਰਾਤ ਹੀ ਛੱਡ ਦਿੱਤੀ ਸੀ ਜਦੋਂ ਮੇਰੇ ਨਾਲ ਨਸ਼ੇ ਦੇ ਵਿੱਚ ਉਹ ਕੰਮ ਹੋ ਚੱਲਿਆ ਸੀ ਜਿਸ ਤੋਂ ਤੁਸੀਂ ਮੈਨੂੰ ਬਚਾ ਲਿਆ। ਹੁਣ ਆਰਜ਼ੂ ਕਹਿੰਦੀ ਹੈ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਦਿਲ ਦੇ ਸਾਫ਼ ਇਨਸਾਨ ਹੋ ਜਿਹੜਾ ਕਿ ਤੁਸੀਂ ਇਹ ਸਭ ਮਾੜੇ ਕੰਮ ਛੱਡ ਦਿੱਤੇ ਹਨ। ਛੇ ਮਹੀਨਿਆਂ ਦੇ ਵਿੱਚ ਤੁਸੀਂ ਕਾਮਯਾਬ ਆਦਮੀ ਬਣ ਗਏ ਹੋ। ਤੁਹਾਡੇ ਕੋਲ ਜਿਹੜੀ ਹਿੰਮਤ ਸੀ, ਜਿਹੜੇ ਤੁਹਾਡੇ ਕੋਲ ਐਨਰਜੀ ਸੀ, ਤੁਸੀਂ ਸਹੀ ਥਾਂ ਤੇ ਲਗਾਈ ਹੈ, ਤਾਂ ਹੀ ਕਰਕੇ ਚਲੋ ਤੁਹਾਡੀ ਜ਼ਿੰਦਗੀ ਸਵਰ ਗਈ ਹੈ। ਸਿਮਰਨ ਕਹਿੰਦਾ ਹੈ ਮੈਂ ਤਾਂ ਸ਼ਾਇਦ ਅੱਜ ਵੀ ਦਾਰੂ ਪੀਂਦਾ ਹੋਵਾਂ, ਸ਼ਾਇਦ ਅੱਜ ਵੀ ਜੂਆ ਖੇਡਦਾ ਹੋਣਾ ਸੀ, ਜੇਕਰ ਤੁਸੀਂ ਉਸ ਰਾਤ ਮੈਨੂੰ ਨਾ ਮਿਲਦੇ, ਤੁਸੀਂ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਹੁਣ ਆਰਜ਼ੂ ਵੀ ਚਲੋ ਸਿਮਰਨ ਨਾਲ ਗੱਲਾਂ ਕਰਨ ਲੱਗ ਪੈਂਦੀ ਹੈ। ਉਹ ਦੱਸਦੀ ਹੈ ਵੀ ਚਾਰ ਸਾਲ ਪਹਿਲਾਂ ਮੇਰਾ ਪਤੀ ਇਸ ਦੁਨੀਆ ਤੋਂ ਚਲਾ ਗਿਆ ਸੀ ਅਤੇ ਹੁਣ ਮੈਂ ਇਸ ਦੁਨੀਆ ਦੇ ਵਿੱਚ ਇਕੱਲੀ ਹਾਂ। ਹੁਣ ਹੌਲੀ-ਹੌਲੀ ਸਿਮਰਨ ਅਤੇ ਆਰਜ਼ੂ ਦੋਹੇ ਆਪਸ ਦੇ ਵਿੱਚ ਪਿਆਰ ਕਰਨ ਲੱਗ ਪੈਂਦੇ ਹਨ। ਥੋੜ੍ਹੇ ਸਮੇਂ ਬਾਅਦ, ਇੱਕ ਦੋ ਸਾਲਾਂ ਬਾਅਦ ਹੀ ਦੋਹੇ ਆਪਸ ਦੇ ਵਿੱਚ ਲਾਵਾਂ ਫੇਰੇ ਲੈ ਲੈਂਦੇ ਹਨ ਅਤੇ ਵਿਆਹ ਕਰ ਲੈਂਦੇ ਹਨ। ਦੋਵੇਂ ਉਸੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗ ਪੈਂਦੇ ਹਨ। ਸਿਮਰਨ ਜਿਹੜਾ ਹੈ ਆਰਜ਼ੂ ਨੂੰ ਉਸ ਘਰ ਨੂੰ ਛੱਡ ਕੇ, ਦੋਵੇਂ ਜਿਹੜੇ ਹਨ ਉਸ ਘਰ ਨੂੰ ਛੱਡ ਕੇ ਜਲੰਧਰ ਚਲੇ ਜਾਂਦੇ ਹਨ। ਉੱਥੇ ਸਿਮਰਨ ਦੇ ਨਾਲ ਰਹਿਣ ਲੱਗ ਪੈਂਦੇ ਹਨ ਅਤੇ ਸਿਮਰਨ ਦੀ ਮਾਤਾ ਵੀ ਹੁਣ ਉੱਥੇ ਰਹਿ ਰਹੀ ਸੀ। ਵਧੀਆ ਪਰਿਵਾਰ ਸੀ ਅਤੇ ਦੋਵੇਂ ਆਪਣੀ ਜ਼ਿੰਦਗੀ ਨੂੰ ਬੜੀ ਖੁਸ਼ੀ-ਖੁਸ਼ੀ ਜੀਣ ਲੱਗ ਪੈਂਦੇ ਹਨ। ਇਸ ਤਰ੍ਹਾਂ ਦੋਸਤੋ ਆਪਣੀ ਇਸ ਕਹਾਣੀ ਦਾ ਅੰਤ ਹੁੰਦਾ ਹੈ। ਦੋਸਤੋ, ਦੱਸੋ ਕਿ ਸੱਚੀ ਮੁੱਚੀ ਆਰਜ਼ੂ ਨੇ ਉਸ ਚੋਰ ਦੀ ਜਾਨ ਬਚਾ ਕੇ ਉਸ ਰਾਤ ਸਹੀ ਕੀਤਾ? ਜੇਕਰ ਸ਼ਾਇਦ ਉਸ ਚੋਰ ਦੀ ਜਾਨ ਨਾ ਬਖਸ਼ੀ ਜਾਂਦੀ ਤਾਂ ਫਿਰ ਉਸ ਚੋਰ ਨੇ ਕਦੇ ਸੁਧਰਨਾ ਨਹੀਂ ਸੀ, ਜਾਂ ਫਿਰ ਉਹ ਜੇਲ੍ਹ ਦੇ ਵਿੱਚ ਚਲਾ ਜਾਂਦਾ ਜਾਂ ਉੱਥੇ ਹੀ ਵਿਚਾਰੇ ਨੇ ਮਰ ਜਾਣਾ ਸੀ। ਉਸ ਤੋਂ ਬਾਅਦ ਕਦੇ ਵੀ ਉਸਨੇ ਸਿੱਧੇ ਰਾਹ ਵਾਪਸ ਨਹੀਂ ਆਉਣਾ ਸੀ। ਇੱਕ ਛੋਟਾ ਜਿਹਾ ਚੱਕਿਆ ਚੰਗਾ ਕਦਮ ਵੀ ਆਪਣੀ ਜ਼ਿੰਦਗੀ ਦੇ ਨਾਲ ਨਾਲ ਕਈਆਂ ਦੀ ਜ਼ਿੰਦਗੀ ਸਵਾਰ ਸਕਦਾ ਹੈ। ਅੱਛਾਈ ਹਮੇਸ਼ਾ ਅੱਛਾਈ ਦੇ ਕੇ ਜਾਂਦੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਕਮੈਂਟ ਦੇ ਵਿੱਚ ਕਿ ਸੱਚਮੁੱਚ ਆਰਜ਼ੂ ਨੇ ਸਹੀ ਕੀਤਾ ਜਾਂ ਨਹੀਂ। ਤੁਹਾਨੂੰ ਕੀ ਲੱਗਦਾ ਹੈ ਆਰਜ਼ੂ ਉੱਥੇ ਕੀ ਕੀ ਹੋਰ ਕਰ ਸਕਦੀ ਸੀ? ਇਹ ਵੀ ਕਮੈਂਟ ਕਰਕੇ ਦੱਸਿਓ। ਸਾਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।